ਤੁਸੀਂ ਬਹੁਤ ਜ਼ੋਰ ਇਸ ਗੱਲ ਤੇ ਦਿੰਦੇ ਹੋ ਕਿ ਜਿਹੜੇ packed food ਆ, ਜਿਹੜਾ ਡੱਬਾ ਬੰਦ ਖਾਣੇ ਆ ਬਾਜ਼ਾਰ ਦੇ, ਉਹ ਸਾਡੇ ਘਰੇ ਆਉਣੇ ਹੀ ਨਹੀਂ ਚਾਹੀਦੇ, ਉਹ ਜ਼ਹਿਰ ਨੇ।
ਹਾਂਜੀ, ਬਿਲਕੁਲ, ਹਾਂਜੀ।
ਉਹ ਕਿਵੇਂ ਨੇ ਜ਼ਹਿਰ?
ਦਾਲ ਰੋਟੀ ਬਣਾ ਕੇ ਅਸੀਂ ਜੇ ਫਰਿੱਜ 'ਚ ਨਹੀਂ ਰੱਖਦੇ ਇੱਕ ਦਿਨ ਲਈ ਜਾਂ ਦੋ ਦਿਨ ਦੇ ਵਿੱਚ ਉਹ ਗਲ ਸੜ ਜਾਂਦੀ ਆ ਚੀਜ਼, ਉਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ, ਫਰਮੈਂਟੇਸ਼ਨ ਹੋ ਜਾਂਦੀ ਹੈ, ਉਹ ਖਾਣ ਯੋਗ ਨਹੀਂ ਰਹਿੰਦੀ ਹੈਗੀ। ਪਰ ਜਿਹੜਾ ਡੱਬਾ ਬੰਦ ਭੋਜਨ ਆ, ਉਹਨੂੰ ਤੁਸੀਂ ਮਹੀਨਿਆਂ ਬੱਧੀ, ਕਿਸੇ ਦੀ ਐਕਸਪਾਇਰੀ ਸਾਲਾਂ ਦੀ ਹੁੰਦੀ ਆ, ਕਿਸੇ ਦੀ ਤਿੰਨ ਮਹੀਨੇ ਦੀ, ਕਿਸੇ ਦੀ ਨੱਬੇ ਦਿਨ ਦੀ, ਕਿਸੇ ਦੀ ਮਹੀਨੇ ਦੀ ਹੁੰਦੀ ਆ, ਹਨਾ। ਤੇ ਫਿਰ ਅਸੀਂ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਹਮੇਸ਼ਾ ਲਈ, ਮਤਲਬ ਕਿੰਨੇ ਟਾਈਮ ਲਈ ਤਰੋ ਤਾਜ਼ਾ ਰੱਖਦੀਆਂ ਨੇ? ਉਹ ਨੇ ਪ੍ਰੀਜ਼ਰਵੇਟਿਵਸ, ਉਹ ਹੈ ਸਾਲਟ ਤੇ ਉਹ ਆ ਕਲਰ।
ਜੀ
ਜਿਹੜਾ ਡੱਬਾ ਬੰਦ ਖਾਣਾ, ਉਹਦੀ ਜ਼ਿੰਦਗੀ ਵਧਾਉਂਦੇ ਨੇ ਇਹ, ਸਾਡੀ ਘਟਾਉਂਦੇ ਨੇ। ਪ੍ਰੀਜ਼ਰਵੇਟਿਵਸ ਦੇ ਵਿੱਚ ਇਹ ਹੁੰਦਾ ਕਿ ਤੁਹਾਡੇ ਪੇਟ ਦੇ ਜਿਹੜੇ ਗੁੱਡ ਬੈਕਟੀਰੀਆ ਨੇ, ਮਤਲਬ ਜਿਹੜੀਆਂ ਚੰਗੇ ਕੀਟਾਣੂ ਨੇ ਪੇਟ ਦੇ ਵਿੱਚ, ਉਹ ਮਰ ਜਾਂਦੇ ਨੇ ਤੇ ਫਿਰ ਤੁਹਾਡਾ ਜਿਹੜਾ ਦਿਲ ਦੀਆਂ ਮਾਸਪੇਸ਼ੀਆਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ, ਹਨਾ। ਸਾਹ ਦੀ ਜਿਹੜੀ ਗਤੀ ਆ ਉਹ ਅਪਸੈਟ ਹੁੰਦੀ ਆ, ਟ੍ਰਿਗਰ ਹੁੰਦੀ ਆ, ਹਨਾ। ਜਿਹੜਾ ਨਮਕ ਆ, ਮਤਲਬ ਉਹ ਸੋਡੀਅਮ ਹੁੰਦਾ ਉਹਦੇ ਵਿੱਚ, ਤਾਂ ਉਹ ਇੱਕ ਤਾਂ ਬੀਪੀ ਵਧਾਉਂਦਾ, ਹਾਰਟ ਡਿਜ਼ੀਜ਼ਸ, ਦਿਲ ਦੀਆਂ ਬਿਮਾਰੀਆਂ ਉਹਦੇ ਨਾਲ ਹੁੰਦੀਆਂ ਨੇ, ਸਟਮਕ ਕੈਂਸਰ ਉਹਦੇ ਨਾਲ ਹੁੰਦਾ।
ਜੀ
ਤੇ ਜਿਹੜੇ ਪ੍ਰੀਜ਼ਰਵੇਟਿਵਸ, ਦੋਨੋਂ ਤਰ੍ਹਾਂ ਦੇ ਪ੍ਰੀਜ਼ਰਵੇਟਿਵਸ ਤੇ ਪਲੱਸ ਸਾਲਟ, ਇਹਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਨਾ ਹਾਈਪਰ ਐਕਟਿਵ ਹੁੰਦੇ ਨੇ, ਬੱਚਿਆਂ ਦੇ ਵਿੱਚ ਕਾਹਲਪਨ ਜਿਹੜੀ ਆ, ਮੈਮਰੀ ਲਾਸ ਆ, ਦਿਮਾਗ ਦਿਮਾਗ ਕਮਜ਼ੋਰ ਹੁੰਦਾ, ਯਾਦਾਸ਼ਤ ਸ਼ਕਤੀ ਜਿਹੜੀ ਆ ਘਟਦੀ ਆ। ਸਾਹ ਬਿਮਾਰੀਆਂ, ਦਿਲ ਦੇ ਰੋਗ, ਪੇਟ ਦਾ ਕੈਂਸਰ, ਬੱਚਿਆਂ ਦੇ ਵਿੱਚ ਹਾਈਪਰ ਐਕਟੀਵਿਟੀ ਤੇ ਹੋਰ ਜਿਵੇਂ ਸ਼ੂਗਰ ਦੀ ਪ੍ਰੋਬਲਮ ਜਾਂ ਹੋਰ ਜਿਵੇਂ ਥਾਇਰਾਇਡ ਦੀ, ਅੱਜ ਕੱਲ੍ਹ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼, ਜਿੰਨੀਆਂ ਵੀ ਬਿਮਾਰੀਆਂ, ਮਤਲਬ ਜ਼ਿਆਦਾਤਰ ਬਿਮਾਰੀਆਂ ਇਹਨਾਂ ਦੀ ਦੇਣ ਆ। ਜਿਹੜਾ ਇੱਕ ਭੁਲੇਖਾ ਸਾਡੇ ਮਨ ਦੇ ਵਿੱਚ ਵੀ ਪ੍ਰੋਟੀਨ ਰਿਚ ਆ, ਇਹ ਨੈਚੁਰਲ, ਇਹਦੇ ਵਿੱਚ ਸ਼ੂਗਰ ਹੈ, ਇਹਦੇ ਵਿੱਚ ਰਿਚ ਇਨ ਮਾਈਕਰੋ ਨਿਊਟ੍ਰੀਐਂਟਸ ਆ, ਇਹ ਸਭ ਫੇਕ ਆ। ਤੇ ਇਹ ਸੋਚ ਕੇ ਆਪਣੇ ਬੱਚਿਆਂ ਨੂੰ ਜੇ ਤੁਸੀਂ ਖਵਾ ਰਹੇ ਹੋ ਤਾਂ ਗਲਤ ਖਵਾ ਰਹੇ ਹੋ, ਕਿਉਂਕਿ ਇਹਦੇ ਜਿਹੜੇ ਸਾਈਡ ਇਫੈਕਟਸ ਨੇ ਉਹ ਬਹੁਤ ਜ਼ਿਆਦਾ ਨੇ।
ਬਾਹਰਲੀਆਂ ਚੀਜ਼ਾਂ, ਚਾਹੇ ਬਿਸਕੁਟ ਨੇ, ਰਸ ਨੇ, ਬ੍ਰੈਡ ਨੇ, ਉਹ ਬਿਲਕੁਲ ਘਰੇ ਨਾ ਲੈ ਕੇ ਆਓ, ਰਸੋਈ 'ਚ ਨਾ ਰੱਖੋ, ਤਾਂ ਫਿਰ ਉਹਦਾ ਬਦਲ ਦੇਣਾ ਪਏਗਾ ਕਿਉਂਕਿ ਖਾਣ ਲਈ ਤੇ ਕੁਝ ਚਾਹੀਦਾ।
ਹਾਂਜੀ, ਬਿਲਕੁਲ, ਹਾਂਜੀ। ਸਾਡੀ ਰਸੋਈ ਨੂੰ ਤੁਸੀਂ ਸਾਰੇ ਜਣੇ ਚੈੱਕ ਕਰੋ ਕਿ ਗਰੀਬ ਨਹੀਂ ਚਾਹੀਦੀ ਰਸੋਈ ਸਾਨੂੰ। ਅਸੀਂ ਨਹੀਂ ਕਿ ਇੰਡਸਟਰੀਅਲ ਫੂਡ ਹੀ ਤੁਹਾਡੀ ਰਸੋਈ 'ਚ ਮਿਲੇ। ਤੁਸੀਂ ਉਹਦੀ ਜਗ੍ਹਾ ਦੇ ਉੱਤੇ ਕੀ ਲਿਆ ਸਕਦੇ ਹੋ? ਜਿਵੇਂ ਹੁਣ ਮੌਸਮ ਆ, ਅਲਸੀ ਜਿਹੜੇ ਹੈ ਉਹ ਸਿਹਤ ਲਈ ਬੜੀ ਚੰਗੀ ਆ, ਉਹਦੇ ਵਿੱਚ ਓਮੈਗਾ ਥ੍ਰੀ ਫੈਟੀ ਐਸਿਡਸ ਹੁੰਦੇ ਨੇ ਜਿਹੜੇ ਹਾਈ ਕੋਲੈਸਟਰੋਲ ਨਹੀਂ ਹੋਣ ਦਿੰਦੇ, ਹਨਾ। ਤੇ ਨੰਬਰ ਤਿਲਾਂ ਦੇ ਜਿਹੜਾ ਭੁੱਗਾ ਬਣ ਸਕਦਾ, ਫਿਰ ਤੁਸੀਂ ਪੰਜੀਰੀਆਂ ਬਣਾ ਸਕਦੇ ਹੋ, ਫਿਰ ਬੇਸਨ ਦੇ ਲੱਡੂ ਬਣਾ ਸਕਦੇ ਹੋ, ਫਿਰ ਤੁਸੀਂ ਬਿਸਕਿਟਸ ਵੀ, ਜਿਹੜੇ ਬਿਸਕੁਟ ਵੀ ਆਪਾਂ ਘਰੇ ਬਣਾ ਸਕਦੇ ਹਾਂ, ਹਨਾ, ਜਿਹਦੇ ਵਿੱਚ ਅਸੀਂ ਚੀਨੀ ਨਾ ਪਾਈਏ, ਜਿਹਦੇ ਵਿੱਚ ਅਸੀਂ ਦੇਸੀ ਖੰਡ ਪਾ ਲਈਏ, ਮਿਸ਼ਰੀ ਪਾ ਲਈਏ ਜਾਂ ਸ਼ੱਕਰ ਪਾ ਲਈਏ, ਇਸ ਤਰ੍ਹਾਂ ਕਰਕੇ ਜਿਹੜੀ ਉਹਦੀ ਫਾਰਮੂਲੇਸ਼ਨ ਆ ਉਹਦੇ ਵਿੱਚ ਰਿਫਾਈਨਡ ਤੇਲ ਨਾ ਪਾਈਏ, ਹਨਾ।
ਜਿਵੇਂ ਟ੍ਰੈਂਡ ਸੀਗਾ ਅੱਗੇ, ਲੋਕ ਗੁੜ ਦੇ ਨਾਲ ਕੰਬੀਨੇਸ਼ਨ ਬਣਾਉਂਦੇ ਸੀ, ਹਨਾ, ਗੁੜਾਂ ਦੇ ਨਾਲ, ਗੁੜ ਦੇ ਨਾਲ ਤਿਲ ਦਾ ਕੰਬੀਨੇਸ਼ਨ, ਗੁੜ ਦੇ ਨਾਲ ਛੋਲੇ ਖਾਣੇ, ਤੇ ਉਹ ਜਿਹੜੀ ਰਿਚਨੈਸ ਸੀਗੀ ਸਾਡੀ, ਅਮੀਰੀ ਸੀਗੀ ਸਾਡੀ ਰਸੋਈ ਦੀ, ਅਸੀਂ ਉਹਨੂੰ ਖਤਮ ਕੀਤਾ। ਹੁਣ ਅਸੀਂ ਕਹਿੰਦੇ ਵੀ ਤਿਲ ਖਾਓ, ਅਲਸੀ ਖਾਓ, ਮੂੰਗਫਲੀ ਖਾਓ, ਤੁਸੀਂ ਕੋਕੋਨਟ ਖਾਓ, ਤੁਹਾਡੇ ਖਜੂਰਾਂ ਨੇ ਰਸੋਈ ਦੇ ਵਿੱਚ, ਤੁਹਾਡੇ ਸੌਂਫ ਅਜਵੈਨ ਨੇ, ਹਨਾ, ਮਤਲਬ ਜਿਹੜੀ ਮੈਡੀਸਨਲ ਪ੍ਰੋਪਰਟੀਆਂ ਨੇ ਜਿਨ੍ਹਾਂ ਵਿੱਚ ਦਵਾਈਆਂ ਦਾ ਜਿਹੜਾ ਕੰਮ ਕਰਦੇ। ਸਾਡੇ ਖੇਤਾਂ ਦੇ ਵਿੱਚ ਨਾ ਵੰਨ ਸਵੰਨਤਾ ਸੀਗੀ, ਜਿਹੜੀ ਹੁਣ ਦੋ ਫਸਲਾਂ ਤੱਕ ਲਿਮਟਿਡ ਹੋਈ ਆ। ਇਹ ਤਾਂ ਹੁਣ ਕਾਰਪੋਰੇਟ ਸਿਸਟਮ ਦੀਆਂ ਵੱਡੀਆਂ ਚਾਲਾਂ ਨੇ, ਜੇ ਸਮਝ ਆ ਜਾਣ ਲੋਕਾਂ ਦੇ ਤਾਂ। ਸਾਡੀ ਰਸੋਈ ਦੇ ਵਿੱਚ ਉਹ ਹੋਣੇ ਚਾਹੀਦੇ ਸੀ ਕੰਗਣੀ, ਕੋਦਰਾ, ਕੁਟਕੀ, ਸਵਾਂਕ, ਬਾਜਰਾ, ਜਵਾਰ, ਰਾਗੀ। ਕੋਈ ਆਟਾ ਨਹੀਂ ਗੁੰਨ ਕੇ ਰੱਖਣਾ, ਕੋਈ ਸਬਜ਼ੀਆਂ ਨਹੀਂ ਫਰੀਜ਼ ਕਰਨੀਆਂ, ਕੋਈ ਦਾਲਾਂ ਨਹੀਂ ਫਰੀਜ਼ ਕਰਨੀਆਂ, ਕੋਈ ਹੋਰ ਮਿੱਠੇ 'ਚ ਕੁਝ ਵੀ ਬਣਾਇਆ ਹੋਇਆ ਉਹ ਵੀ।
ਜਿਹੜਾ ਫਰੀਜ਼ ਫੂਡ ਆ, ਉਹ ਵੀ packed food ਵਾਂਗੂ ਖਤਰਨਾਕ ਹੀ ਆ, ਜਿਹੜਾ ਆਮ ਘਰਾਂ 'ਚ ਰੱਖ ਲੈਂਦੀਆਂ ਬੀਬੀਆਂ।
ਹੂੰ ਬਿਲਕੁਲ। ਦੇਖੋ, ਜਿਹੜਾ ਹੁਣ ਅਸੀਂ ਫਰਿੱਜ ਦੇ ਵਿੱਚ ਰੱਖ ਲਿਆ, ਜੈਸਾ ਖਾਓਗੇ ਅੰਨ ਵੈਸਾ ਹੋਏਗਾ ਮਨ। ਉਹਦੇ ਵਿੱਚ ਖਾਣੇ ਦੇ ਵਿੱਚ ਆਲਸ ਆ ਗਈ, ਹਨਾ, ਉਹਦੇ ਵਿੱਚ ਜਿਹੜਾ ਹੈ ਨਾ ਤਾਮਸਿਕ ਹੋ ਜਾਂਦਾ ਉਹ ਭੋਜਨ ਜਿਹੜਾ ਹੈਗਾ, ਰਾਜਸਿਕ ਔਰ ਤਾਮਸਿਕ, ਤੇ ਜਿਹੜੀ ਉਹਦੀ ਪ੍ਰਕਿਰਤੀ ਆ, ਜਿਹੜੀ ਉਹਦੀ ਨੇਚਰ ਆ, ਉਹ ਬਦਲ ਜਾਂਦੀ ਆ।
ਜੀ ਜੀ
ਉਹ ਉਹ ਨਹੀਂ ਰਹਿੰਦਾ ਜਿਹੜਾ ਅਸੀਂ ਬਣਾਉਣ ਵੇਲੇ ਸੀਗਾ।
ਜੀ
ਮਤਲਬ ਹੁਣ ਜਦੋਂ ਤੁਸੀਂ ਉਹ ਖਾਣੇ ਨੂੰ ਗਰਮ ਕਰਕੇ ਬਾਰ-ਬਾਰ ਰੀਹੀਟ ਰੀਹੀਟ ਕਰਕੇ ਖਾ ਰਹੇ ਹੋ, ਤਾਂ ਹੰਡਰਡ ਪਰਸੈਂਟ ਉਹਦੇ ਅੰਦਰ ਜਿਹੜੇ ਮਾਈਕਰੋ ਨਿਊਟ੍ਰੀਐਂਟ ਸੀਗੇ, ਜਿਹੜੀ ਨਿਊਟ੍ਰੀਸ਼ਨ ਦੀ ਅਸੀਂ ਗੱਲ ਕਰਦੇ ਹਾਂ, ਖਾਣਾ ਅਸੀਂ ਖਾ ਰਹੇ ਹਾਂ ਕਿ ਸਾਡੀ ਸਿਹਤ ਠੀਕ ਰਹੇ, ਸਿਹਤ ਠੀਕ ਰਹੂਗੀ ਤਾਂ ਜੇ ਉਹਦੇ ਵਿੱਚ ਨਿਊਟ੍ਰੀਸ਼ਨ ਆ।
ਜੀ।
ਹੁਣ ਤੁਸੀਂ ਗਰਮ ਜਦੋਂ ਉਹਨੂੰ ਖਾ ਕਰ ਲਿਆ ਬਾਰ-ਬਾਰ, ਤਾਂ ਉਹਦੀ ਨਿਊਟ੍ਰੀਸ਼ਨ ਤਾਂ ਖਤਮ ਹੋ ਹੀ ਗਈ। ਦੂਸਰੇ ਨੰਬਰ ਤੇ ਉਹ ਤਾਮਸਿਕ ਔਰ ਰਾਜਸਿਕ ਹੋ ਗਿਆ। ਤੁਹਾਡੇ ਮਨ ਦੇ ਵਿੱਚ ਜਿਹੜਾ ਹੈਗਾ ਘਬਰਾਹਟ, ਗੁੱਸਾ ਜਿਹੜਾ ਬਹੁਤ ਜ਼ਿਆਦਾ ਮੈਂ ਦੇਖਦੀ ਹਾਂ, ਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਵੀ ਹੰਡਰਡ ਪਰਸੈਂਟ ਹੋਣਗੀਆਂ, ਤੇ ਤੁਸੀਂ ਬਹੁਤ ਜ਼ਿਆਦਾ ਸੁਸਤ ਮਹਿਸੂਸ ਕਰੋਗੇ, ਤੁਹਾਡੇ ਅੰਦਰ ਐਨਰਜੀ ਨਹੀਂ ਰਹਿਣੀ ਵੀ ਤੁਸੀਂ ਕੰਮ ਕਰੋ ਤੁਹਾਨੂੰ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਦੀ ਸਾਡੀ ਜਿਹੜੀ ਗੱਲਬਾਤ ਰਹਿਣ ਵਾਲੀ ਆ, ਅੱਜ ਦਾ ਸ਼ੋਅ ਸਾਡਾ ਸਿਹਤ ਦੇ ਬਾਰੇ ਚ। ਸਿਹਤ ਜਿਸ ਦੇ ਬਾਰੇ ਕਿਹਾ ਜਾਂਦਾ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਪਰ ਸਿਹਤ ਪਹਿਲਾਂ ਦੀ ਬਜਾਏ ਅਸੀਂ ਸਭ ਤੋਂ ਪਿੱਛੇ ਕਰਤੀ, ਕਿਉਂਕਿ ਅਸੀਂ ਵੇਸਲੇ ਇੰਨੇ ਹੋ ਗਏ, ਧਿਆਨ ਨਹੀਂ ਦਿੰਦੇ ਖਾਣ ਪੀਣ ਵੱਲ। ਇਹੀ ਤਾਂ ਹੀ ਕਿਹਾ ਜਾਂਦਾ ਕਿ ਸਾਡਾ ਲਾਈਫ ਸਟਾਈਲ ਖਰਾਬ ਹੋ ਗਿਆ, ਸਾਡਾ ਖਾਣਾ ਪੀਣਾ ਖਰਾਬ ਹੋ ਗਿਆ। ਅਸਲ ਦੇ ਵਿੱਚ ਲਾਈਫ ਸਟਾਈਲ ਦੇ ਵਿੱਚ ਖਰਾਬ ਕੀ ਹੋਇਆ, ਕਿਵੇਂ ਹੋਇਆ, ਖਾਣਾ ਪੀਣਾ ਖਰਾਬ ਕਿਵੇਂ ਹੋਇਆ? ਜਿਹੜੀ ਸਭ ਤੋਂ ਵੱਡੀ ਗੱਲ ਹੈ ਇਸ ਵੇਲੇ ਉਹ ਸਾਹਮਣੇ ਆਉਂਦੀ ਆ ਕਿ ਜਿਹੜੇ ਬਾਜ਼ਾਰ ਦੇ ਪ੍ਰੋਡਕਟਸ ਨੇ, ਜਿਹੜਾ ਡੱਬਾ ਬੰਦ ਖਾਣਾ ਜਿਹਨੂੰ packed food ਅਸੀਂ ਕਹਿੰਦੇ ਆ, ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਬਾਜ਼ਾਰ ਚੋਂ ਬੰਦ ਖਾਣਾ ਲੈ ਕੇ ਆਉਂਦੇ ਆ ਤਾਂ ਉਹ ਸਾਡੇ ਲਈ ਜ਼ਹਿਰ ਕਿਉਂ ਆ? ਬਾਜ਼ਾਰ ਦਾ ਪੈਕਡ ਖਾਣਾ, ਡੱਬਾ ਬੰਦ ਖਾਣਾ ਜਿਹੜਾ ਸਾਡੇ ਲਈ ਜ਼ਹਿਰ ਕਿਉਂ ਆ? ਕਿੰਨਾ ਸਾਡੇ ਸਰੀਰ ਤੇ ਨੁਕਸਾਨ ਕਰਦਾ ਤੇ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਇਹਨਾਂ ਨੁਕਸਾਨ ਤੋਂ? ਤਾਂ ਇਸ ਸਾਰੇ ਤੇ ਗੱਲਬਾਤ ਅਸੀਂ ਕਰਾਂਗੇ। ਮੇਰੇ ਨਾਲ dr gurpreet kaur dhindsa ਨੇ, ਜਿਨ੍ਹਾਂ ਦੇ ਕੋਲ ਅਸੀਂ ਪਹੁੰਚੇ ਹਾਂ, ਗੱਲਬਾਤ ਉਹਨਾਂ ਦੇ ਕਰਾਂਗੇ। ਸਵਾਗਤ ਹੈ ਡਾਕਟਰ ਸਾਹਿਬ Akhar ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ ਸਾਰਿਆਂ ਨੂੰ, ਜਿਹੜੇ Akhar channel ਦੇਖ ਰਹੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਗੱਲਬਾਤ।
ਜੀ ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਮੈਂ ਤੁਹਾਡੀ ਇੱਕ ਵੀਡੀਓ ਦੇਖੀ ਸੀ, ਤੁਸੀਂ ਖਾਸ ਕਰ ਬਹੁਤ ਲੋਕ ਕਹਿੰਦੇ ਤੁਸੀਂ ਬਹੁਤ ਜ਼ੋਰ ਇਸ ਗੱਲ ਤੇ ਦਿੰਦੇ ਹੋ ਕਿ ਜਿਹੜੇ packed food ਆ, ਜਿਹੜਾ ਡੱਬਾ ਬੰਦ ਖਾਣੇ ਆ ਬਾਜ਼ਾਰ ਦੇ, ਉਹ ਸਾਡੇ ਘਰੇ ਆਉਣੇ ਹੀ ਨਹੀਂ ਚਾਹੀਦੇ, ਉਹ ਜ਼ਹਿਰ ਨੇ।
ਹਾਂਜੀ। ਹੂੰ ਹਾਂਜੀ ਹਾਂਜੀ ਬਿਲਕੁਲ, ਹਾਂਜੀ
ਉਹ ਕਿਵੇਂ ਨੇ ਜ਼ਹਿਰ, ਪਹਿਲਾਂ ਹੀ ਸਮਝੋ।
ਹਾਂਜੀ। ਜਿਹੜਾ ਡੱਬਾਬੰਦ ਖਾਣਾ, ਪਹਿਲਾਂ ਤੁਸੀਂ ਇਹ ਦੇਖੋ ਕਿ ਉਹਦੇ ਵਿੱਚ ਕੀ ਚੀਜ਼ਾਂ ਨੇ ਜਿਹੜੀਆਂ ਉਹਨੂੰ ਹਮੇਸ਼ਾ ਲਈ ਤਰੋ ਤਾਜ਼ਾ ਰੱਖਦੀਆਂ ਨੇ, ਹਨਾ।
ਹੂੰ
ਉਹਨੂੰ ਹਮੇਸ਼ਾ ਲਈ, ਜਿਵੇਂ ਤੁਸੀਂ ਆਪਣਾ ਘਰ ਦਾ ਖਾਣਾ ਬਣਾਈਏ, ਦਾਲ ਰੋਟੀ ਬਣਾ ਕੇ ਅਸੀਂ ਜੇ ਫਰਿੱਜ 'ਚ ਨਹੀਂ ਰੱਖਦੇ ਇੱਕ ਦਿਨ ਲਈ ਜਾਂ ਦੋ ਦਿਨ ਦੇ ਵਿੱਚ ਉਹ ਗਲ ਸੜ ਜਾਂਦੀ ਆ ਚੀਜ਼, ਉਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ, ਫਰਮੈਂਟੇਸ਼ਨ ਹੋ ਜਾਂਦੀ ਹੈ, ਉਹ ਖਾਣ ਯੋਗ ਨਹੀਂ ਰਹਿੰਦੀ ਹੈਗੀ।
ਹੂੰ ਹੂੰ
ਪਰ ਜਿਹੜਾ ਡੱਬਾਬੰਦ ਭੋਜਨ ਆ, ਉਹਨੂੰ ਤੁਸੀਂ ਮਹੀਨਿਆਂ ਬੱਧੀ, ਕਿਸੇ ਦੀ ਐਕਸਪਾਇਰੀ ਸਾਲਾਂ ਦੀ ਹੁੰਦੀ ਆ, ਕਿਸੇ ਦੀ ਤਿੰਨ ਮਹੀਨੇ ਦੀ, ਕਿਸੇ ਦੀ ਨੱਬੇ ਦਿਨ ਦੀ, ਕਿਸੇ ਦੀ ਮਹੀਨੇ ਦੀ ਹੁੰਦੀ ਆ, ਹਨਾ।
ਜੀ। ਹੂੰ ਹੂੰ
ਤੇ ਫਿਰ ਅਸੀਂ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਹਮੇਸ਼ਾ ਲਈ, ਮਤਲਬ ਕਿੰਨੇ ਟਾਈਮ ਲਈ ਤਰੋ ਤਾਜ਼ਾ ਰੱਖਦੀਆਂ ਨੇ?
ਹੂੰ
ਉਹਨਾਂ ਵਿੱਚ ਤਿੰਨ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਉਹ ਨੇ ਪ੍ਰੀਜ਼ਰਵੇਟਿਵਸ, ਉਹ ਹੈ ਸਾਲਟ ਤੇ ਉਹ ਆ ਕਲਰ।
ਜੀ। ਹੂੰ ਹੂੰ
ਹੁਣ ਮੈਂ ਤੁਹਾਨੂੰ ਤਿੰਨਾਂ ਦੇ ਇੱਕ ਇੱਕ ਕਰਕੇ ਨੁਕਸਾਨ ਦੱਸ ਦਿੰਦੀ ਹਾਂ ਕਿ ਕੀ ਨੇ, ਜਿਹਦੇ ਕਰਕੇ ਲੋਕ ਅੱਜ ਤੋਂ ਬਾਅਦ ਜੇ ਇਹ ਆਪਣੀ ਵੀਡੀਓ ਧਿਆਨ ਨਾਲ ਦੇਖਣਗੇ ਤਾਂ ਸ਼ਾਇਦ ਇਸ ਚੀਜ਼ ਨੂੰ ਆਪਣੀ ਲਾਈਫ ਦੇ ਵਿੱਚ ਨਹੀਂ ਲੈ ਕੇ ਆਉਣਗੇ।
ਹੂੰ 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 ਹੂੰ
ਤਾਂ ਪ੍ਰੀਜ਼ਰਵੇਟਿਵਸ ਕੀ ਕਰਦੇ ਨੇ? ਉਹ ਤੁਹਾਡੇ ਜਿਹੜਾ ਗੁੱਡ ਬੈਕਟੀਰੀਆ ਪੇਟ ਦਾ,
ਹੂੰ ਹੂੰ ਪਹਿਲਾਂ ਮੈਂ ਚਾਹੂੰਗਾ ਇਹਨਾਂ ਸਾਰੀਆਂ ਚੀਜ਼ਾਂ ਸੌਖੇ ਤਰੀਕੇ 'ਚ ਸਮਝਾ ਦਿਓ।
ਹਾਂਜੀ,
ਪ੍ਰੀਜ਼ਰਵੇਟਿਵਸ ਹੁੰਦੇ ਕੀ ਆ, ਆਪਾਂ ਨੂੰ ਪਤਾ, ਪਰ ਆਮ ਦੇਖਣ ਵਾਲੇ ਲੋਕਾਂ ਨੂੰ ਸਮਝ ਆ ਜਾਵੇ।
ਪ੍ਰੀਜ਼ਰਵੇਟਿਵ, ਹਾਂ ਹਾਂ, ਪ੍ਰੀਜ਼ਰਵੇਟਿਵ ਉਹ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਮਤਲਬ ਜਿਵੇਂ ਹੁਣ ਸੈਲਫ ਲਾਈਫ ਵਧਾਉਂਦੀਆਂ ਨੇ ਉਹਦੀ, ਹਨਾ।
ਜੀ
ਇਹ ਤਿੰਨੋਂ ਚੀਜ਼ਾਂ ਉਹਦੀ ਸੈਲਫ ਲਾਈਫ, ਜਿਵੇਂ ਸਾਲਟ ਐਂਡ ਪ੍ਰੀਜ਼ਰਵੇਟਿਵ ਨੇ, ਮਤਲਬ ਉਹਨਾਂ ਦੀ ਜ਼ਿੰਦਗੀ ਨੂੰ ਵਧਾਉਂਦੇ ਨੇ।
ਜੀ ਜੀ ਹੂੰ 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 ਹੂੰ
ਖਾਣੇ ਦੀ ਜਿਹੜੀ ਬੰਦ ਬੰਦਾ ਜਿਹੜਾ ਡੱਬਾ ਬੰਦ ਖਾਣਾ, ਉਹਦੀ ਜ਼ਿੰਦਗੀ ਵਧਾਉਂਦੇ ਨੇ, ਇਹ ਸਾਡੀ ਘਟਾਉਂਦੇ ਨੇ। ਇਹਨੂੰ ਪ੍ਰੀਜ਼ਰਵ ਕਰਨਾ ਮਤਲਬ ਉਹਨੂੰ ਖਰਾਬ ਨਾ ਹੋਣ ਦੇਣਾ, ਵੀ ਉਹਦੇ ਕਰਕੇ, ਉਹਨਾਂ ਕਰਕੇ ਜਿਹੜਾ ਖਾਣਾ, ਜਿਹੜਾ ਭੋਜਨ ਆ, ਉਹ ਖਰਾਬ ਨਹੀਂ ਹੁੰਦਾ ਹੈਗਾ, ਹਨਾ।
ਜੀ। ਜੀ ਜੀ
ਤੇ ਪ੍ਰੀਜ਼ਰਵੇਟਿਵਸ ਦੇ ਵਿੱਚ ਇਹ ਹੁੰਦਾ ਕਿ ਤੁਹਾਡੇ ਪੇਟ ਦੇ ਜਿਹੜੇ ਗੁੱਡ ਬੈਕਟੀਰੀਆ ਨੇ, ਮਤਲਬ ਜਿਹੜੀਆਂ ਚੰਗੇ ਕੀਟਾਣੂ ਨੇ ਪੇਟ ਦੇ ਵਿੱਚ, ਉਹ ਮਰ ਜਾਂਦੇ ਨੇ ਤੇ ਫਿਰ ਤੁਹਾਡਾ ਜਿਹੜਾ ਦਿਲ ਦੀਆਂ ਮਾਸਪੇਸ਼ੀਆਂ ਨੇ ਉਹ ਕਮਜ਼ੋਰ ਹੋ ਜਾਂਦੀਆਂ ਨੇ, ਹਨਾ।
ਹੂੰ
ਤੇ ਤੁਹਾਡੀ ਜਿਹੜੀ ਰੈਸਪੀਰੇਸ਼ਨ, ਸਾਹ ਦੀ ਜਿਹੜੀ ਗਤੀ ਆ, ਉਹ ਅਪਸੈਟ ਹੁੰਦੀ ਆ, ਟ੍ਰਿਗਰ ਹੁੰਦੀ ਆ, ਹਨਾ, ਰੈਸਪੀਰੇਸ਼ਨ ਜਿਹੜਾ ਸਿਸਟਮ ਹੈ। ਤੇ ਇਸ ਕਰਕੇ ਜਿਹੜਾ ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਦੇਖਦੇ ਹਾਂ, ਹਨਾ, ਹੁਣ ਮੇਰੇ ਪੇਸ਼ੈਂਟਸ ਵਿੱਚ ਮੈਂ ਦੇਖਦੀ ਹਾਂ ਕਿ ਕਿਉਂ ਹੋ ਰਹੀਆਂ ਨੇ ਬਿਮਾਰੀਆਂ ਇੰਨੀਆਂ ਜ਼ਿਆਦਾ, ਤਾਂ ਪ੍ਰੀਜ਼ਰਵੇਟਿਵ ਇੱਕ ਤਾਂ ਹੋ ਗਏ ਜਿਹੜੇ ਸਾਡੇ ਉੱਤੇ ਇੰਨਾ ਕੁ ਮਾੜਾ ਅਸਰ ਕਰਦੇ ਨੇ, ਤੇ ਦੂਸਰਾ ਸਾਲਟ ਆ।
ਹੂੰ ਜੀ। ਜੀ।
ਸਾਲਟ ਦੇ ਵਿੱਚ ਤੁਸੀਂ ਦੇਖਿਆ ਵੀ ਉਹ ਖਾਣੇ ਦੇ ਟੇਸਟ ਨੂੰ ਵਧਾਉਂਦਾ ਤੇ ਖਾਣੇ ਦੀ ਸੈਲਫ ਲਾਈਫ ਨੂੰ ਮਤਲਬ ਉਹਨੂੰ ਖਰਾਬ ਨਹੀਂ ਹੋਣ ਦਿੰਦਾ, ਜਿਹੜਾ ਅਸੀਂ ਪ੍ਰੀਜ਼ਰਵੇਟਿਵਸ ਦੇ ਤੌਰ ਤੇ ਹੀ ਪਾਇਆ ਹੁੰਦਾ ਇਹ ਡੱਬਾ ਡੱਬਾਬੰਦ ਖਾਣੇ ਦੇ ਵਿੱਚ।
ਹੂੰ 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 ਜੀ।
ਤੇ ਜਿਹੜਾ ਸਾਲਟ ਦਾ ਜਿਹੜਾ ਨਮਕ ਆ, ਮਤਲਬ ਉਹ ਸੋਡੀਅਮ ਹੁੰਦਾ ਉਹਦੇ ਵਿੱਚ, ਤਾਂ ਉਹ ਇੱਕ ਤਾਂ ਬੀਪੀ ਵਧਾਉਂਦਾ, ਹਾਰਟ ਡਿਜ਼ੀਜ਼ਸ, ਦਿਲ ਦੀਆਂ ਬਿਮਾਰੀਆਂ ਉਹਦੇ ਨਾਲ ਹੁੰਦੀਆਂ ਨੇ, ਸਟਮਕ ਕੈਂਸਰ ਉਹਦੇ ਨਾਲ ਹੁੰਦਾ।
ਜੀ। ਹੂੰ ਹੂੰ
ਤੇ ਜਿਹੜੇ ਪ੍ਰੀਜ਼ਰਵੇਟਿਵਸ, ਦੋਨੋਂ ਤਰ੍ਹਾਂ ਦੇ ਪ੍ਰੀਜ਼ਰਵੇਟਿਵਸ ਤੇ ਪਲੱਸ ਸਾਲਟ, ਇਹਦੇ ਨਾਲ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਨਾ ਹਾਈਪਰ ਐਕਟਿਵ ਹੁੰਦੇ ਨੇ, ਬੱਚਿਆਂ ਦੇ ਵਿੱਚ ਕਾਹਲਪਨ ਜਿਹੜੀ ਆ, ਮੈਮਰੀ ਲਾਸ ਆ, ਦਿਮਾਗ ਦਿਮਾਗ ਕਮਜ਼ੋਰ ਹੁੰਦਾ, ਯਾਦਾਸ਼ਤ ਸ਼ਕਤੀ ਜਿਹੜੀ ਆ ਘਟਦੀ ਆ, ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ।
ਹੂੰ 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 ਜੀ।
ਤੇ ਤੀਸਰਾ ਹੈਗਾ ਕਲਰ।
ਹੂੰ ਹੂੰ ਜੀ।
ਕਲਰ ਤੁਸੀਂ ਦੇਖਿਆ ਕਈ ਵਾਰੀ ਬਿਸਕਿਟਸ ਦੇ ਕਲਰ ਕਿੰਨੇ ਅਟਰੈਕਟਿਵ ਲੱਗਦੇ ਨੇ ਸਾਨੂੰ ਦੇਖਣ ਦੇ ਵਿੱਚ, ਉਹ ਬੜੇ ਸੋਹਣੇ ਲੱਗਦੇ ਆ, ਹਨਾ, ਵੀ ਕੇਕਸ ਦੇ ਕਲਰ, ਬਿਸਕਿਟਸ ਦੇ ਕਲਰ ਜਾਂ ਬ੍ਰੈਡਸ ਦੇ ਵਿੱਚ ਜਿਹੜਾ ਵੀ ਮਤਲਬ ਬਾਜ਼ਾਰ ਦਾ ਖਾਣਾ ਜਿਹੜਾ ਸਾਨੂੰ ਦੇਖਣ ਦੇ ਵਿੱਚ ਖਿੱਚ ਲੈਂਦਾ ਆਪਦੇ ਵੱਲ, ਤਾਂ ਉਹਦੇ ਵਿੱਚ ਜਿਹੜੇ ਹੁੰਦੇ ਨੇ ਐਕਰੈਲਾਮਾਈਡਸ ਹੁੰਦੇ ਨੇ।
ਹੂੰ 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 ਹੂੰ
ਐਕਰੈਲਾਮਾਈਡਸ ਜਿਹੜੇ ਹੈਗੇ ਨੇ, ਉਹਨਾਂ ਨੂੰ ਕਲਰ ਦਿੰਦੇ ਨੇ।
ਹੂੰ
ਬਟ ਜੇ ਤੁਸੀਂ ਇਹਦੀ ਇਹਦੀ ਡੈਪਥ ਦੇ ਵਿੱਚ ਜਾਓਗੇ ਜਾਂ ਫੂਡ ਕਲਰਸ ਜਿਹੜੇ ਜਿਹੜੇ ਫੂਡ ਕਲਰਸ ਪਾਏ ਜਾਂਦੇ ਨੇ, ਉਹਨਾਂ ਵਿੱਚ ਐਕਰੇਲਾਮਾਈਡ ਆ, ਐਕਰੇਲਾਮਾਈਡ ਦੇ ਨਾਲ ਵੀ ਜਿਹੜਾ ਹੈਗਾ ਕੈਂਸਰ ਹੁੰਦਾ।
ਜੀ ਜੀ
ਤੇ ਹੁਣ ਤੁਸੀਂ ਪੌਪਕਾਰਨ ਦੀ ਗੱਲ, ਜਿਵੇਂ ਕੋਈ ਵੀ ਆ ਕਿਸੇ ਵੀ ਕੰਪਨੀ ਦਾ, ਜਿਹੜਾ ਅਸੀਂ ਉਹਦੀ ਸੀਪਿੰਗ ਨੂੰ ਵੀ ਉਹਦੇ ਵਿੱਚੋਂ ਤੇਲ ਬਾਹਰ ਨਾ ਨਿਕਲੇ, ਉਹਦੇ ਵਿੱਚ ਪੀ ਸੀ ਐਫ ਹੁੰਦਾ, ਪਰ ਫਲੋਰੀਲੇਟਡ ਕੰਪਾਊਂਡ, ਹਨਾ।
ਹੂੰ ਜੀ ਹੂੰ ਹੂੰ
ਤੇ ਫਿਰ ਜਦੋਂ ਉਹਨੂੰ ਉਹ ਕਿਉਂ ਪਾਇਆ ਜਾਂਦਾ ਕਿ ਉਹਦੇ ਵਿੱਚੋਂ ਤੇਲ ਨਾ ਬਾਹਰ ਆਵੇ ਪੈਕਿੰਗ ਦੇ ਵਿੱਚੋਂ। ਪਰ ਜਦੋਂ ਅਸੀਂ ਉਹਨੂੰ ਮਾਈਕਰੋ ਓਵਨ ਦੇ ਵਿੱਚ ਗਰਮ ਕਰਕੇ ਉਹਨੂੰ ਫੁਲਾ ਲੈਂਦੇ ਹਾਂ ਪੈਕਟ ਨੂੰ, ਹਨਾ, ਤੇ ਫਿਰ ਉਹ ਗਰਮ ਹੋ ਕੇ ਜਿਹੜੀ ਉਹਦੀ ਕੰਪੋਜੀਸ਼ਨ, ਜਿਹੜਾ ਉਹਦਾ ਜਿਹੜੀ ਫਾਰਮੂਲੇਸ਼ਨ ਆ, ਉਹ ਬਿਲਕੁਲ ਹੀ ਚੇਂਜ ਹੋ ਜਾਂਦੀ ਆ, ਬਦਲ ਜਾਂਦੀ ਆ।
ਹੂੰ ਹੂੰ ਜੀ ਜੀ
ਤੇ ਉਹ ਵੀ ਅਗੇਨ ਮਤਲਬ ਦੁਬਾਰਾ ਫਿਰ ਉੱਥੇ ਗੱਲ ਆਉਂਦੀ ਆ ਕਿ ਉਹ ਵੀ ਸਾਡੇ ਅੰਦਰ ਕੈਂਸਰ ਪੈਦਾ ਕਰ ਸਕਦਾ।
ਹੂੰ ਹੂੰ ਹੂੰ
ਇਸ ਕਰਕੇ ਜਿਹੜੀਆਂ ਇਹ ਤਿੰਨੋਂ ਚੀਜ਼ਾਂ ਹੋਣ ਕਰਕੇ ਡੱਬਾ ਬੰਦ ਭੋਜਨ ਦੇ ਵਿੱਚ ਪ੍ਰੀਜ਼ਰਵੇਟਿਵਸ ਨੇ, ਸਾਲਟ ਆ, ਕਲਰ ਆ, ਤੇ ਇਹਨਾਂ ਦੇ ਕੀ ਕੀ ਨੁਕਸਾਨ ਨੇ ਇਹ ਦੱਸਤੇ ਆਪਾਂ ਨੇ ਕਿ ਇਹਨੂੰ ਠੀਕ ਰੱਖਣ ਲਈ, ਇਹਦੀ ਸੈਲਫ ਲਾਈਫ ਵਧਾਉਣ ਲਈ ਵੀ ਇਹ ਲੰਬੇ ਟਾਈਮ ਤੱਕ ਖਰਾਬ ਨਾ ਹੋਵੇ, ਇਹ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ, ਇਹ ਮਿਲਾਈਆਂ ਜਾਂਦੀਆਂ ਨੇ।
ਜੀ ਹੂੰ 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 ਜੀ ਹੂੰ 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 ਹੂੰ
ਤੇ ਇਹ ਮਿਲੀਆਂ ਹੋਈਆਂ ਚੀਜ਼ਾਂ ਜਦੋਂ ਸਾਡੇ ਅੰਦਰ ਜਾਣਗੀਆਂ ਤਾਂ ਉਹ ਸਾਨੂੰ ਇਹ ਸਾਰੇ ਨੁਕਸਾਨ, ਸਾਹ ਬਿਮਾਰੀਆਂ, ਦਿਲ ਦੇ ਰੋਗ, ਪੇਟ ਦਾ ਕੈਂਸਰ, ਬੱਚਿਆਂ ਦੇ ਵਿੱਚ ਹਾਈਪਰ ਐਕਟੀਵਿਟੀ ਤੇ ਹੋਰ ਜਿਵੇਂ ਸ਼ੂਗਰ ਦੀ ਪ੍ਰੋਬਲਮ ਜਾਂ ਹੋਰ ਇਨ ਜਿਵੇਂ ਥਾਇਰਾਇਡ ਦੀ, ਅੱਜ ਕੱਲ੍ਹ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼, ਜਿੰਨੀਆਂ ਵੀ ਬਿਮਾਰੀਆਂ, ਮਤਲਬ ਜ਼ਿਆਦਾਤਰ ਬਿਮਾਰੀਆਂ ਇਹਨਾਂ ਦੀ ਦੇਣ ਆ।
ਹੂੰ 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 ਜੀ ਹੂੰ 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 ਡਾਕਟਰ ਸਾਹਿਬ, ਪਰ ਇਹ ਆ ਵੀ ਘਰ ਦੇ ਵਿੱਚ ਅ, ਸਾਡੀ ਰਸੋਈ ਦੇ ਵਿੱਚ ਜਿਹੜੀਆਂ ਘਰ ਦੀਆਂ ਚੀਜ਼ਾਂ ਉਹ ਉਨੀਆਂ ਲੱਭਦੀਆਂ ਨਹੀਂ ਜਿੰਨੀਆਂ ਚਾਹ ਨਾਲ ਸਵੇਰੇ ਖਾਣ ਦੇ ਲਈ ਹਰ ਘਰ ਦੇ ਵਿੱਚ ਜਾਂ ਰਸੋਈ ਦੇ ਵਿੱਚ ਜਿੰਨੇ ਉਹ packed food ਹੁੰਦਾ, ਚਾਹੇ ਉਹ ਬਿਸਕਿਟ ਹੋਣ, ਚਾਹੇ ਅ, ਰਸ ਵਗੈਰਾ, ਸਾਰੀਆਂ ਚੀਜ਼ਾਂ ਸਾਰੀਆਂ ਹੀ ਹੁੰਦੀਆਂ ਨੇ।
ਹੂੰ ਹੂੰ ਹਾਂਜੀ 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 ਹੂੰ
ਪਰ ਫਿਰ ਇਹਨਾਂ ਤੋਂ ਬਚਣ ਦਾ ਹੱਲ ਤਾਂ ਇਹੀ ਆ ਕਿ ਇਹਨਾਂ ਨੂੰ ਜਿਹੜਾ ਘਰ ਦਾ ਦਰਵਾਜ਼ਾ, ਕਿਚਨ ਕਿਚਨ ਤੋਂ ਵੀ ਬਾਹਰ ਰੱਖੋ।
ਹਾਂਜੀ ਹਾਂਜੀ ਤੇ ਇਹਦੇ ਲਈ ਇਹ ਆ ਕਿ ਸਾਡੀ ਰਸੋਈ ਨੂੰ ਤੁਸੀਂ ਸਾਰੇ ਜਣੇ ਚੈੱਕ ਕਰੋ ਕਿ ਗਰੀਬ ਨਹੀਂ ਚਾਹੀਦੀ ਰਸੋਈ ਸਾਨੂੰ।
ਜੀ। ਹੂੰ
ਅਸੀਂ ਨਹੀਂ ਕਿ ਇੰਡਸਟਰੀਅਲ ਫੂਡ ਹੀ ਤੁਹਾਡੀ ਰਸੋਈ 'ਚ ਮਿਲੇ।
ਹੂੰ
ਤੁਸੀਂ ਉਹਦੀ ਜਗ੍ਹਾ ਦੇ ਉੱਤੇ ਕੀ ਲਿਆ ਸਕਦੇ ਹੋ? ਜਿਵੇਂ ਹੁਣ ਮੌਸਮ ਆ, ਅਲਸੀ ਜਿਹੜੇ ਹੈ ਉਹ ਸਿਹਤ ਲਈ ਬੜੀ ਚੰਗੀ ਆ, ਉਹਦੇ ਵਿੱਚ ਓਮੈਗਾ ਥ੍ਰੀ ਫੈਟੀ ਐਸਿਡਸ ਹੁੰਦੇ ਨੇ ਜਿਹੜੇ ਹਾਈ ਕੋਲੈਸਟਰੋਲ ਨਹੀਂ ਹੋਣ ਦਿੰਦੇ, ਹਨਾ।
ਹੂੰ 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 ਹੂੰ
ਤੇ ਨੰਬਰ ਤਿਲਾਂ ਦੇ ਜਿਹੜਾ ਭੁੱਗਾ ਬਣ ਸਕਦਾ, ਫਿਰ ਤੁਸੀਂ ਪੰਜੀਰੀਆਂ ਬਣਾ ਸਕਦੇ ਹੋ, ਫਿਰ ਬੇਸਨ ਦੇ ਲੱਡੂ ਬਣਾ ਸਕਦੇ ਹੋ, ਫਿਰ ਤੁਸੀਂ ਬਿਸਕਿਟਸ ਵੀ, ਜਿਹੜੇ ਬਿਸਕੁਟ ਵੀ ਆਪਾਂ ਘਰੇ ਬਣਾ ਸਕਦੇ ਹਾਂ, ਹਨਾ, ਜਿਹਦੇ ਵਿੱਚ ਅਸੀਂ ਚੀਨੀ ਨਾ ਪਾਈਏ, ਜਿਹਦੇ ਵਿੱਚ ਅਸੀਂ ਦੇਸੀ ਖੰਡ ਪਾ ਲਈਏ, ਮਿਸ਼ਰੀ ਪਾ ਲਈਏ ਜਾਂ ਸ਼ੱਕਰ ਪਾ ਲਈਏ।
ਜੀ ਹੂੰ ਹੂੰ ਜੀ ਹੂੰ ਹੂੰ ਜੀ
ਇਸ ਤਰ੍ਹਾਂ ਕਰਕੇ ਜਿਹੜੀ ਉਹਦੀ ਫਾਰਮੂਲੇਸ਼ਨ ਆ, ਉਹਦੇ ਵਿੱਚ ਰਿਫਾਈਨਡ ਤੇਲ ਨਾ ਪਾਈਏ, ਹਨਾ।
ਹੂੰ ਹੂੰ
ਤੇ ਇੱਥੇ ਮੈਂ ਇੱਕ ਗੱਲ ਐਡ ਕਰ ਦਿੰਦੀ ਹਾਂ ਕਿ ਰਿਫਾਈਨਡ ਤੇਲ ਜਾਂ ਰਿਫਾਈਨਡ ਖਾਣੇ ਨੂੰ ਅਸੀਂ ਕਿਉਂ ਮਨਾ ਕਰਦੇ ਹਾਂ।
ਜੀ
ਜਿਹੜਾ ਰਿਫਾਈਨਡ ਚੀਜ਼ ਆ, ਜਿਹੜੀ ਰਿਫਾਈਨਰੀ ਹੋ ਕੇ ਆ ਗਈ, ਉਹਦੇ ਵਿੱਚ ਪਹਿਲੇ ਨੰਬਰ ਤੇ ਫਾਈਬਰ ਨਹੀਂ ਹੈਗਾ, ਰੇਸ਼ਾ ਨਹੀਂ ਹੈ, ਤੇ ਉਹਨੂੰ ਖਾਣ ਦੇ ਵਿੱਚ ਸਾਨੂੰ ਉਹ ਬੜਾ ਚੰਗਾ ਲੱਗਦਾ।
ਜੀ ਹੂੰ
ਅਸੀਂ ਉਹਨੂੰ ਮੂੰਹ ਦੇ ਵਿੱਚ ਪਾਵਾਂਗੇ ਤੇ ਸਾਨੂੰ ਚਿਊ ਨਹੀਂ ਕਰਨਾ ਪੈਣਾ, ਚਬਾਣਾ ਨਹੀਂ ਪੈਣਾ, ਹਨਾ, ਉਹ ਆਪਣੇ ਆਪ ਹੀ ਮੈਲਟ ਹੋ ਕੇ ਤੁਹਾਡੇ ਅੰਦਰ ਚਲਾ ਜਾਊਗਾ।
ਹੂੰ ਜੀ ਜੀ ਜੀ
ਪਰ ਉਹਦਾ ਨੁਕਸਾਨ ਇਹ ਹੈ ਕਿ ਜਿਹੜੀ ਪ੍ਰੋਸੈਸ ਸੀਗਾ ਚੱਬਣ ਦਾ, ਇੱਕ ਤਾਂ ਅਸੀਂ ਉੱਥੇ ਪਹਿਲਾਂ ਉਹ ਬ੍ਰੇਕ ਡਾਊਨ ਕੀਤਾ, ਉਹਨੂੰ ਖਤਮ ਕੀਤਾ, ਕਿਉਂਕਿ ਗੁੱਡ ਸਲਾਈਵਾ ਜਿਹੜਾ ਸੀ, ਗੁੱਡ ਬੈਕਟੀਰੀਆ ਸੀ ਤੁਹਾਡੀ ਓਰਲ ਕੈਵਿਟੀ ਦੇ ਵਿੱਚ, ਮੂੰਹ ਦੇ ਵਿੱਚ, ਉਹਨਾਂ ਨੇ ਵਿੱਚ ਮਿਲਣਾ ਸੀਗਾ ਤੇ ਉਹਨਾਂ ਨੇ ਤੁਹਾਡੇ ਅੰਦਰੋਂ ਤੁਹਾਨੂੰ ਬਿਮਾਰੀਆਂ ਤੋਂ ਬਚਾਉਣਾ ਸੀ, ਜਿਹੜੇ ਖਾਣੇ ਦੇ ਵਿੱਚ ਅਸ਼ੁੱਧਤਾ ਸੀ ਉਹਨੂੰ ਕੱਟ ਕਰਨਾ ਸੀਗਾ।
ਜੀ ਜੀ ਹੂੰ ਜੀ
ਤੇ ਨੰਬਰ ਦੋ ਦੇ ਉੱਤੇ ਵੀ ਜਿਹੜਾ ਹੁਣ ਅਸੀਂ ਰਿਫਾਈਨਰੀ ਦੇ ਵਿੱਚ ਇੱਕ ਇਹ ਚੀਜ਼ ਹੈਗੀ ਆ ਕਿ ਰਿਫਾਈਨਡ ਪ੍ਰੋਡਕਟਸ ਨੂੰ ਜਦੋਂ ਅਸੀਂ ਲੈਂਦੇ ਆ, ਇਹ ਅਬਜ਼ੌਰਪਸ਼ਨ ਦੇ ਵਿੱਚ ਜਾਂਦਾ ਪ੍ਰੋਸੈਸ ਵੀ। ਇੱਕ ਹੁੰਦਾ ਚੀਜ਼ ਦੇ ਸਾਡੇ ਅੰਦਰ ਜਾ ਕੇ ਸੋਖ ਲੈਣਾ, ਸਰੀਰ ਨੇ ਉਹਨੂੰ ਸੋਖ ਲੈਂਦਾ।
ਜੀ
ਇੱਕ ਹੁੰਦਾ ਵੀ ਹਾਜ਼ਮੇ ਕਰਨਾ, ਹਾਜ਼ਮੇ ਵਾਲਾ ਜਿਹੜਾ ਡਾਈਜੈਸ਼ਨ ਵਾਲਾ ਸਿਸਟਮ ਆ, ਉਹ ਇੱਥੇ ਕੱਟ ਆਫ ਹੋ ਜਾਂਦਾ। ਮਤਲਬ ਸਾਡੇ ਸਰੀਰ ਨੂੰ ਪਤਾ ਹੁੰਦਾ, ਜਦੋਂ ਅਸੀਂ ਕੋਈ ਚੀਜ਼ ਖਾਂਦੇ ਆ ਨਾ, ਵੀ ਚਬਾ ਕੇ ਖਾਂਦੇ ਆ ਜਾਂ ਅਸੀਂ ਘਰੇ ਬਣਾ ਕੇ ਜਿਹੜੀ ਖਾਂਦੇ ਆ, ਉਹਦੇ ਵਿੱਚ ਇਹ ਹੁੰਦਾ ਕਿ ਅਸੀਂ ਜਦੋਂ ਖਾ ਰਹੇ ਆ ਤਾਂ ਉਹ ਸਾਡੇ ਸਰੀਰ ਨੂੰ ਸਮਝ ਆ ਵੀ ਕਿੰਨੀ ਚੀਜ਼ ਅਸੀਂ ਰੱਖਣੀ ਆ ਤੇ ਕਿੰਨੀ ਬਾਹਰ ਕੱਢਣੀ ਆ।
ਜੀ ਹੂੰ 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 ਹੂੰ
ਪਰ ਇੱਥੇ ਉਲਟਾ, ਅਬਜ਼ੌਰਪਸ਼ਨ ਵਾਲੇ ਨੂੰ ਉਹ ਸਾਰੇ ਦਾ ਸਾਰਾ ਹੀ ਰੱਖੂਗਾ, ਉਹਦੇ ਵਿੱਚ ਉਹ ਚੂਜ਼ ਨਹੀਂ ਕਰ ਸਕਦਾ ਕਿ ਇੰਨਾ ਚਾਹੀਦਾ, ਇੰਨਾ ਆਪਾਂ ਬਾਹਰ ਕੱਢ ਦਈਏ, ਹਨਾ।
ਹੂੰ ਜੀ ਜੀ
ਉਹ ਸਾਰੇ ਦੇ ਸਾਰੇ ਨੂੰ ਅੰਦਰ ਹੀ ਰੱਖੂਗਾ। ਤਾਂ ਇਸ ਕਰਕੇ ਜਿਹੜਾ ਉਹਦਾ ਨੁਕਸਾਨ ਆ, ਫਿਰ ਉਹ ਲੋਕਾਂ ਨੂੰ ਸਾਹਮਣੇ ਕਰ ਸਾਹਮਣਾ ਉਹਦਾ ਕਰਨਾ ਪੈਂਦਾ।
ਹੂੰ
ਫਿਰ ਜਿਹੜਾ ਅਸੀਂ ਜਿਵੇਂ ਕਹਿ ਦਿੰਦੇ ਆ ਕਿ ਗਲੂਟਨ, ਗਲੂ ਆ, ਮਤਲਬ ਚਿਪਚਿਪਾ, ਜਿਹੜੇ ਖਾਣੇ ਨੇ ਤੁਹਾਡੇ ਖੂਨ ਨੂੰ ਚਿਪਚਿਪਾ ਬਣਾਤਾ, ਉੱਥੇ ਚਾਂਸਸ ਵੱਧ ਜਾਂਦੇ ਆ ਕਿ ਤੁਹਾਡੇ ਖੂਨ ਦੇ ਵਿੱਚ ਥੱਕੇ ਜੰਮਣਗੇ, ਤੁਹਾਡਾ ਖੂਨ ਗਾੜਾ ਹੋਊਗਾ, ਤੁਹਾਡੇ ਖੂਨ ਦੇ ਵਿੱਚ ਬਲੋਕੇਜ ਹੋਊਗੀ, ਕਿਉਂਕਿ ਉਹ ਗਲੂ ਟਾਈਪ ਉਹ ਚਿਪਕ ਜਾਂਦਾ।
ਜੀ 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 ਜੀ
ਇਸ ਕਰਕੇ ਗਲੂਟਨ ਫਰੂ ਫ੍ਰੀ ਜਿਹੜਾ ਖਾਣੇ ਦਾ ਉਹ ਵੀ ਟ੍ਰੈਂਡ ਆ।
ਹੂੰ ਹੂੰ ਹੂੰ
ਤੇ ਉਹ ਸੈਕੰਡਲੀ ਸਾਡੇ ਪੇਟ ਦੇ ਜਿਹੜੇ ਚੰਗੇ ਬੈਕਟੀਰੀਆ ਨੇ, ਜਿਹੜੇ ਸਾਡੀ ਸਿਹਤ ਨੂੰ ਠੀਕ ਰੱਖਦੇ ਨੇ, ਜਿਹੜੇ ਸਾਨੂੰ ਬਿਮਾਰੀਆਂ ਤੋਂ ਬਚਾਉਂਦੇ ਨੇ, ਤੇ ਉਹਨਾਂ ਨੂੰ ਉੱਥੇ ਉਹਨਾਂ ਦੀ ਐਗਜ਼ਿਸਟੈਂਸ ਰਹਿਣ ਦੀ, ਉਹ ਬਚਦੇ ਨਹੀਂ ਹੈਗੇ ਇਹ ਚੀਜ਼ਾਂ ਦੇ ਨਾਲ।
ਹੂੰ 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 ਜੀ ਜੀ ਹੂੰ ਤਾਂ ਡਾਕਟਰ ਸਾਹਿਬ, ਜਦੋਂ ਇੱਕ ਡਾਕਟਰ ਸਲਾਹ ਦਿੰਦਾ ਲੋਕਾਂ ਨੂੰ ਕਿ ਆਹ ਚੀਜ਼ ਤੁਹਾਡੀ ਸਿਹਤ ਲਈ ਹਾਨੀਕਾਰਕ ਆ, ਮਾੜੀ ਆ, ਤਾਂ ਇਹ ਤੁਸੀਂ ਨਾ ਖਾਓ, ਜ਼ਹਿਰ ਆ, ਤਾਂ ਫਿਰ ਉਹਦਾ ਤੁਹਾਨੂੰ ਕੋਈ ਬਦਲ ਵੀ ਤਾਂ ਦੇਣਾ ਪਏਗਾ।
ਹੂੰ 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 ਹੂੰ
ਤਾਂ ਫਿਰ ਅਸੀਂ ਕਹਿੰਦੇ ਕਿ ਬਾਹਰਲੀਆਂ ਚੀਜ਼ਾਂ, ਚਾਹੇ ਬਿਸਕੁਟ ਨੇ, ਰਸ ਨੇ, ਬ੍ਰੈਡ ਨੇ, ਉਹ ਬਿਲਕੁਲ ਘਰੇ ਨਾ ਲੈ ਕੇ ਆਓ, ਰਸੋਈ 'ਚ ਨਾ ਰੱਖੋ।
ਹੂੰ ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ।
ਤਾਂ ਫਿਰ ਉਹਦਾ ਬਦਲ ਦੇਣਾ ਪਏਗਾ, ਕਿਉਂਕਿ ਖਾਣ ਲਈ ਤੇ ਕੁਝ ਚਾਹੀਦਾ। ਜੀ, ਉਹਦਾ ਬਦਲ ਕੀ ਆ?
ਦੇਖ, ਬਦਲ ਇਹ ਆ ਕਿ ਹੁਣ ਤੁਸੀਂ ਆਹ ਜਿਹੜੇ ਆਪਾਂ ਬਣਾਏ ਹਨਾ, ਜਿਵੇਂ ਟ੍ਰੈਂਡ ਸੀਗਾ ਅੱਗੇ ਲੋਕ ਗੁੜ ਦੇ ਨਾਲ ਕੰਬੀਨੇਸ਼ਨ ਬਣਾਉਂਦੇ ਸੀ ਹਨਾ, ਗੁੜਾਂ ਦੇ ਨਾਲ, ਗੁੜ ਦੇ ਨਾਲ ਤਿਲ ਦਾ ਕੰਬੀਨੇਸ਼ਨ, ਤੇ ਹਾਂਜੀ, ਗੁੜਾਂ ਦੇ ਨਾਲ, ਗੁੜ ਦੇ ਨਾਲ ਛੋਲੇ ਖਾਣੇ, ਤੇ ਉਹ ਜਿਹੜੀ ਰਿਚਨੈਸ ਸੀਗੀ ਸਾਡੀ, ਅਮੀਰੀ ਸੀਗੀ ਸਾਡੀ ਰਸੋਈ ਦੀ, ਅਸੀਂ ਉਹਨੂੰ ਖਤਮ ਕੀਤਾ।
ਹੂੰ ਜੀ ਹਾਂਜੀ, ਗੁੜ ਦੇ ਨਾਲ ਛੋਲੇ। ਹੂੰ ਹੂੰ
ਹੁਣ ਅਸੀਂ ਕਹਿੰਦੇ ਵੀ ਤਿਲ ਖਾਓ, ਅਲਸੀ ਖਾਓ, ਮੂੰਗਫਲੀ ਖਾਓ, ਤੁਸੀਂ ਕੋਕੋਨਟ ਖਾਓ, ਤੁਹਾਡੇ ਖਜੂਰਾਂ ਨੇ ਰਸੋਈ ਦੇ ਵਿੱਚ, ਤੁਹਾਡੇ ਸੌਂਫ ਅਜਵੈਨ ਨੇ ਹਨਾ।
ਹੂੰ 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 ਹੂੰ
ਮਤਲਬ ਜਿਹੜੀ ਮੈਡੀਸਨਲ ਪ੍ਰੋਪਰਟੀਜ਼ ਨੇ, ਜਿਨ੍ਹਾਂ ਵਿੱਚ ਦਵਾਈਆਂ ਦਾ ਜਿਹੜਾ ਕੰਮ ਕਰਦੇ ਨੇ, ਉਹ ਸਾਡੇ ਸਪਾਈਸਸ ਨੇ, ਮਸਾਲੇ ਨੇ।
ਹੂੰ ਹੂੰ ਹੂੰ
ਜਿਵੇਂ ਹੁਣ ਜਿਹੜੀ ਹਲਦੀ ਆ, ਉਹ ਇੱਕ ਐਂਟੀਬਾਇਓਟਿਕ ਆ, ਮਤਲਬ ਉਹ ਅੰਦਰੋਂ ਕੋਈ ਹੀਲ ਕਰਦੀ ਆ ਸਾਨੂੰ, ਅੰਦਰੋਂ ਠੀਕ ਕਰਦੀ ਆ, ਉਹਦੇ ਵਿੱਚ ਐਂਟੀਆਕਸੀਡੈਂਟ ਪ੍ਰੋਪਰਟੀਜ਼ ਨੇ ਹਨਾ।
ਜੀ ਜੀ
ਤੇ ਜਿਹੜਾ ਸਾਡੇ ਧਨੀਆ ਹੈਗਾ, ਉਹ ਐਂਟੀ ਫੰਗਲ ਹੈ, ਉਹ ਤੁਹਾਨੂੰ ਫੰਗਸ ਤੋਂ, ਫੰਗਸ ਰੋਗ ਤੋਂ ਬਚਾਉਂਦਾ। ਉਸ ਤੋਂ ਇਲਾਵਾ ਉਹ ਥਾਇਰਾਇਡ ਦੀ ਬਿਮਾਰੀ ਨੂੰ ਠੀਕ ਕਰਦਾ। ਜਿਹੜੇ ਕਿਊਮਨ ਸੀਡਸ ਨੇ, ਮਤਲਬ ਜੀਰਾ, ਉਹ ਤੁਹਾਡੇ ਸ਼ੂਗਰ ਨੂੰ ਨਹੀਂ ਵਧਣ ਦਿੰਦਾ ਹੈਗਾ।
ਜੀ ਜੀ
ਜਿਹੜਾ ਤੁਹਾਡਾ ਸਿਨੇਮਨ ਆ, ਜਿਹਨੂੰ ਅਸੀਂ ਕਹਿੰਦੇ ਆ ਉਹ ਸਿਨੇਮਨ is ਦਾਲਚੀਨੀ, ਹਾਂਜੀ, ਜਿਹੜੀ ਦਾਲਚੀਨੀ ਆ, ਉਹ ਤੁਹਾਨੂੰ ਹਾਰਟ ਦੀਆਂ ਬਿਮਾਰੀਆਂ, ਮਤਲਬ ਦਿਲ ਦੇ ਰੋਗ ਨਹੀਂ ਹੋਣ ਦਿੰਦੀ ਹਨਾ।
ਹੂੰ
ਤੇ ਇਸੇ ਤਰ੍ਹਾਂ ਸਾਡੇ ਜਿਹੜੇ ਬਾਕੀ ਦੇ ਸਪਾਈਸਸ ਨੇ ਰਸੋਈ ਦੇ ਵਿੱਚ ਜਿੰਨੇ ਵੀ, ਅਜਵੈਣ ਆ, ਉਹ ਐਂਟੀ ਇਨਫਲੇਮੇਟਰੀ ਆ, ਸੋਜਿਸ਼ ਨੂੰ ਖਤਮ ਕਰਦੀ ਆ ਸਰੀਰ ਦੇ ਵਿੱਚੋਂ ਹਨਾ।
ਜੀ
ਤੇ ਜਿਹੜਾ ਕੋਕੋਨਟ, ਜਿਵੇਂ ਅਸੀਂ ਤੁਸੀਂ ਖਾਣਾ ਖਾਧਾ, ਉਸ ਤੋਂ ਬਾਅਦ ਤੁਸੀਂ ਕੋਕੋਨਟ ਨੂੰ, ਨਾਰੀਅਲ ਦਾ ਗੁੱਟ ਨਹੀਂ ਮਿਲ ਹੁੰਦਾ, ਹਰ ਸ਼ਗਨ ਤੇ ਹਰ ਤੁਸੀਂ ਕੋਈ ਚੰਗਾ ਪ੍ਰੋਗਰਾਮ ਕਰਦੇ ਹੋ, ਸ਼ੁਭ ਕਾਰਜ ਕਰਦੇ ਹੋ, ਨਾਰੀਅਲ ਤੁਹਾਡੇ ਘਰ 'ਚ ਆਉਂਦਾ ਹੀ ਆਉਂਦਾ।
ਜੀ ਜੀ
ਉਹਦਾ ਇੱਕ ਵੱਡਾ ਰੀਜ਼ਨ ਸੀ, ਸਾਡੇ ਸਿਆਣਿਆਂ ਨੂੰ ਪਤਾ ਸੀਗਾ ਕਿ ਇਹਦੇ ਕਿੰਨੇ ਫਾਇਦੇ ਨੇ। ਹੁਣ ਤੁਸੀਂ ਖਾਣਾ ਖਾ ਕੇ ਜੇ ਨਾਰੀਅਲ ਨੂੰ ਚਿਊ ਕਰਦੇ ਹੋ, ਚੱਬ ਲੈਂਦੇ ਹੋ, ਖਾ ਲੈਂਦੇ ਹੋ ਉਹਦੀਆਂ ਸਲਾਈਸਸ ਬਣਾ ਕੇ, ਤਾਂ ਤੁਹਾਡੀ ਡਾਈਜੈਸ਼ਨ, ਜਿਹੜਾ ਹਾਜ਼ਮਾ ਤੁਹਾਡਾ, ਉਹ ਠੀਕ ਹੋ ਜਾਣਾ, ਹਨਾ।
ਹੂੰ ਜੀ ਜੀ
ਤੇ ਫਿਰ ਤੁਸੀਂ ਗੁੜ ਖਾ ਲੈਣਾ ਤਾਂ ਉਹਦਾ ਤੁਹਾਡੇ ਐਪੀਟਾਈਟ, ਜੇ ਤੁਹਾਡੀ ਕੋਈ ਚੀਜ਼ ਮਤਲਬ ਤੁਸੀਂ ਹੈਵੀ ਵੀ ਖਾ ਲਈ, ਜ਼ਿਆਦਾ ਭਾਰੀ ਚੀਜ਼ ਖਾ ਲਈ, ਉਹਨੇ ਵੀ ਹਜ਼ਮ ਹੋ ਜਾਣਾ ਉਹਦੇ ਨਾਲ।
ਹੂੰ ਜੀ ਹੂੰ
ਫਿਰ ਤੁਸੀਂ ਉਸ ਤੋਂ ਇਲਾਵਾ ਜਿਹੜਾ ਸੌ ਸੌਂਫ ਆ, ਜਿਵੇਂ ਲਾ ਲਓ ਕਿ ਤੁਹਾਡੇ ਖਾਣੇ ਦੇ ਵਿੱਚ ਤੇਜ਼ਾਬ ਵਾਲੇ ਕਾਰਨ ਨੇ ਵੀ ਤੇਜ਼ਾਬ ਬਣ ਸਕਦਾ, ਤਾਂ ਸੌਂਫ ਨੇ ਤੁਹਾਨੂੰ ਉਹ ਨਹੀਂ ਬਣਨ ਦੇਣਾ, ਹਨਾ।
ਹੂੰ ਹੂੰ ਹੂੰ
ਤੇ ਜੇ ਤੁਹਾਡੇ ਖਾਣੇ ਦੇ ਵਿੱਚ ਕੋਈ ਬਾਹਰਲੇ ਖਾਣੇ ਦੇ ਵਿੱਚ ਤੁਹਾਨੂੰ ਲੱਗਦਾ ਕਿ ਦਰਦ ਨਾ ਹੋ ਜੇ ਪੇਟ ਦੇ ਵਿੱਚ, ਤਾਂ ਅਜਵਾਇਣ ਨੇ ਉਹ ਨਹੀਂ ਹੋਣ ਦੇਣਾ। ਮਤਲਬ ਇੰਨਾ ਬਿਊਟੀਫੁਲ ਸਾਡੇ ਕੋਲ ਚੀਜ਼ਾਂ ਨੇ ਸਾਡੀ ਰਸੋਈ ਦੇ ਵਿੱਚ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜੀ ਉਹਦੀ ਰਿਚਨੈਸ ਆ ਇਹ ਬਣੀ ਰਹੇ।
ਹੂੰ ਹੂੰ ਜੀ ਹੂੰ
ਫਿਰ ਇਸ ਤੋਂ ਇਲਾਵਾ ਚਟਨੀਆਂ, ਅਚਾਰ, ਮੁਰੱਬੇ, ਇਹ ਸਾਰੇ ਚਾਹੀਦੇ ਆ।
ਹੂੰ
ਤੇ ਹੁਣ ਜਿਹੜੇ ਚਟਨੀਆਂ, ਅਚਾਰ, ਮੁਰੱਬੇ ਨੇ ਸਾਡੇ, ਉਹ ਹੋਣੇ ਚਾਹੀਦੇ ਨੇ ਰਸੋਈ ਦੇ ਵਿੱਚ, ਹਨਾ। ਤੇ ਉਸ ਤੋਂ ਇਲਾਵਾ ਸਾਡੇ ਕੋਲ ਕਿੰਨੇ ਤਰ੍ਹਾਂ ਦਾ ਅਨਾਜ ਸੀਗਾ ਵੀ ਸਾਡੇ ਖੇਤਾਂ ਦੇ ਵਿੱਚ ਨਾ ਵੰਨ ਸਵੰਨਤਾ ਸੀਗੀ, ਜਿਹੜੀ ਹੁਣ ਦੋ ਫਸਲਾਂ ਤੱਕ ਲਿਮਟਿਡ ਹੋਈ ਆ।
ਹੂੰ ਹੂੰ
ਇਹ ਤਾਂ ਹੁਣ ਕਾਰਪੋਰੇਟ ਸਿਸਟਮ ਦੀਆਂ ਵੱਡੀਆਂ ਚਾਲਾਂ ਨੇ, ਜੇ ਸਮਝ ਆ ਜਾਣ ਲੋਕਾਂ ਦੇ।
ਹੂੰ
ਤਾਂ ਸਾਡੀ ਰਸੋਈ ਦੇ ਵਿੱਚ ਉਹ ਹੋਣੇ ਚਾਹੀਦੇ ਸੀ ਕੰਗਣੀ, ਕੋਦਰਾ, ਕੁਟਕੀ, ਸਵਾਂਕ, ਬਾਜਰਾ, ਜਵਾਰ, ਰਾਗੀ ਤੇ ਸਾਡੇ ਇਹ ਸਾਰੇ ਮੱਕੀ, ਹਨਾ, ਕਿੰਨੇ ਸਾਰੇ ਕੋਲ ਸਾਡੇ ਕੋਲ ਫਸਲਾਂ ਸੀਗੀਆਂ, ਵੰਨ ਸਵੰਨਤਾ ਸੀਗੀ ਸਾਡੀ ਰਸੋਈ ਦੇ ਵਿੱਚ।
ਹੂੰ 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 ਹੂੰ
ਤੇ ਇਹ ਜ਼ਰੂਰੀ ਥੋੜ੍ਹਾ ਕਿ ਅਸੀਂ ਉਹਨੂੰ ਚਿਪਸ ਦੇ ਪੈਕੇਟਸ ਤੱਕ, ਨੂਡਲਸ ਤੱਕ, ਬ੍ਰੈਡਸ ਤੱਕ, ਕੇਕਸ ਤੱਕ ਸੀਮਤ ਕਰ ਲਈਏ।
ਹੂੰ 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 ਜੀ
ਤੇ ਕਿਉਂਕਿ ਇੱਥੋਂ ਹੈਲਥ ਵੀ ਨਹੀਂ ਡਰਾਈਵ ਹੋ ਰਹੀ, ਇੱਥੋਂ ਹੈਲਥ ਵੀ ਨਹੀਂ ਆ ਰਹੀ, ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਠੀਕ ਕਰ ਸਕਦੇ ਹੋ।
ਹੂੰ
ਹੋਰ ਤੁਹਾਨੂੰ ਕੀ ਲੱਗਦਾ ਵੀ ਚਾਹ ਦੇ ਨਾਲ ਕੀ ਖਾਣਾ ਚਾਹੀਦਾ? ਚਾਹ ਦੇ ਨਾਲ ਤੁਸੀਂ ਇਹਨਾਂ ਦੀਆਂ ਪਿੰਨੀਆਂ ਖਾਓ ਬਣਾ ਕੇ, ਪੰਜੀਰੀਆਂ ਖਾਓ ਤੁਸੀਂ, ਡਰਾਈ ਫਰੂਟਸ ਨੂੰ ਸੋਕ ਕਰਕੇ, ਮਤਲਬ ਜਿਹੜਾ ਡਰਾਈ ਫਰੂਟਸ ਨੇ ਰਾਤ ਨੂੰ ਭਿਉਂ ਦਿਓ ਤੁਸੀਂ, ਹੈ ਨਾ, ਜਿਹਦੇ ਵਿੱਚ ਬਦਾਮ ਨੇ, ਅਖਰੋਟ ਆ, ਮੁਨੱਕਾ ਨੇ, ਅੰਜੀਰ ਆ, ਮਗਜ਼ ਨੇ ਤੇ ਅਲਸੀ ਦੇ ਬੀਜ ਨੇ ਤੇ ਹੋਰ ਕਿੰਨੇ ਤਰ੍ਹਾਂ ਦੇ ਸੀਡਸ ਨੇ, ਹਨਾ, ਜਿਨ੍ਹਾਂ ਨੂੰ ਅਸੀਂ ਜੇ ਲਈਏ ਤਾਂ ਰੋਜ਼ ਦੀ ਰੋਜ਼ ਸਾਡੇ ਵਿੱਚ ਇੰਡੋਰਫਿਨਸ ਨੇ।
ਜੀ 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 ਹੂੰ ਹੂੰ ਜੀ ਹੂੰ
ਇੰਡੋਰਫਿਨਸ ਉਹ ਹੁੰਦੇ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਦਰਦ ਨੂੰ ਖਤਮ ਕਰਦੇ ਨੇ।
ਹੂੰ
ਵੀ ਜੇ ਅਸੀਂ ਇੰਡੋਰਫਿਨਸ ਨੂੰ ਕੰਜ਼ਿਊਮ ਕਰਦੇ ਹਾਂ, ਮਤਲਬ ਇਹਨਾਂ ਨਟਸ ਐਂਡ ਸੀਡਸ ਨੂੰ ਸੀਡਸ ਨੂੰ ਅਸੀਂ ਮਤਲਬ ਮੇਵੇ, ਸੁੱਕੇ ਮੇਵੇ ਇਹਨਾਂ ਨੂੰ ਭਿਉਂ ਦਿੰਦੇ ਹਾਂ ਰਾਤ ਨੂੰ, ਤੇ ਜਿਹੜੇ ਬੀਜ ਨੇ ਇਹਨਾਂ ਨੂੰ ਭਿਉਂ ਦਿੰਦੇ ਹਾਂ ਰਾਤ ਨੂੰ, ਕੁਛ ਨੂੰ ਭਿਉਣਾ, ਸਾਰਿਆਂ ਨੂੰ ਨਹੀਂ ਭਿਉਣਾ ਹੈਗਾ।
ਹੂੰ ਹੂੰ ਹੂੰ
ਤੇ ਅਸੀਂ ਜੇ ਉਹਨਾਂ ਨੂੰ ਖਾਂਦੇ ਹਾਂ ਤਾਂ ਫਿਰ ਸਾਡੇ ਅੰਦਰ ਜਿਹੜੇ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੀ ਵੱਧਦੀ ਆ ਤੇ ਦਰਦ ਜਿਹੜੇ ਹੈਗੇ ਨੇ ਉਹ ਖਤਮ ਹੋ ਜਾਂਦੇ ਨੇ।
ਹੂੰ ਹੂੰ ਹੂੰ
ਪਰ ਹਰ ਪਰਸਨ ਨੂੰ ਘੱਟੋ ਘੱਟ ਤੀਹ ਗ੍ਰਾਮ ਖਾਣੇ ਚਾਹੀਦੇ ਆ ਇਹ ਇੱਕ ਦਿਨ ਦੇ ਵਿੱਚ।
ਜੀ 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 ਡਾਕਟਰ ਸਾਹਿਬ, ਮੈਂ ਮਾਫ ਕਰਨਾ ਤੁਹਾਨੂੰ ਰੋਕਦਾ।
ਤਾਂ ਹਾਂਜੀ
ਹੁਣ ਤੁਸੀਂ ਜੋ ਗੱਲਾਂ ਕੀਤੀਆਂ, ਜਿਹੜਾ ਸਮਝਦਾਰ ਆ, ਜਿਹਨੇ ਹੁਣ ਸਿਹਤ ਦਾ ਧਿਆਨ ਰੱਖਣਾ, ਤੁਹਾਡੀ ਇਹਨਾਂ ਗੱਲਾਂ ਤੋਂ ਸਮਝ ਜਾਏਗਾ, ਪਰ ਵੱਡਾ ਬੰਦਾ ਸਮਝ ਜਾਂਦਾ।
ਹਾਂਜੀ ਹੂੰ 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 ਹੂੰ
ਖਾਸ ਕਰ ਦਿੱਕਤ ਕਿੱਥੇ ਆਉਂਦੀ ਹੈ?
ਹੂੰ ਹੂੰ
ਬੱਚਿਆਂ ਦੇ ਬੱਚਿਆਂ ਦੇ ਬੱਚਿਆਂ ਨੂੰ ਆਪ ਤਾਂ ਚਲੋ ਉਹ ਨਿਆਣੇ ਨੇ, ਨਹੀਂ ਸਮਝਦੇ।
ਹੂੰ ਹੂੰ ਹੂੰ
ਹੁਣ ਬੱਚਿਆਂ ਨੇ ਤੇ ਸਮਝਣਾ ਕੀ ਆ, ਜਦੋਂ ਸਕੂਲ ਨਹੀਂ ਜਾਂਦੇ, ਮਾਂ ਪਿਓ ਵੀ ਸੌ ਪੰਜਾਹ ਰੁਪਏ ਜੇਬ ਚ ਪਾਉਂਦਾ ਵੀ ਜਾ ਉੱਥੇ ਕੈਂਟੀਨ ਚੋਂ ਲੈ ਕੇ ਕੁਛ ਖਾ ਲਈ।
ਹੂੰ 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 ਹੂੰ
ਉਹਨੇ ਕੀ ਖਾਣਾ? ਚਿਪਸ ਖਾਣੇ ਆ, ਕੋਈ ਨੂਡਲਸ ਖਾਣੇ, ਇਦਾਂ ਦੀਆਂ ਚੀਜ਼ਾਂ ਖਾਣੀਆਂ। ਤਾਂ ਫਿਰ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸ ਰਹੇ ਕਿ ਬੱਚਿਆਂ ਤੇ ਤਾਂ ਬਹੁਤ ਜ਼ਿਆਦਾ ਡੂੰਘਾ ਅਸਰ ਹੁੰਦਾ, ਵੱਡਿਆਂ ਨਾਲੋਂ ਵੀ ਜ਼ਿਆਦਾ ਅਸਰ ਬੱਚਿਆਂ ਤੇ ਹੁੰਦਾ, ਤਾਂ ਫਿਰ ਬੱਚਿਆਂ ਦੇ ਕਿਹੜੇ ਵੱਡੇ ਜਿਹੜੇ ਰੋਗ ਨੇ ਲੱਗ ਸਕਦੇ ਨੇ, ਕਿਹੜਾ ਵੱਡਾ ਅਸਰ?
ਬਿਲਕੁਲ ਬਿਲਕੁਲ ਹਾਂਜੀ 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 ਬੱਚਿਆਂ ਦੇ ਵਿੱਚ ਔਟਿਜ਼ਮ ਔਟਿਜ਼ਮ ਹੈਗਾ, ਤੁਹਾਨੂੰ ਕੰਨਾਂ ਤੋਂ ਬੋਲਾ ਹੋਣਾ, ਉਹ ਹੋ ਜਾਂਦਾ।
ਹੂੰ ਹੂੰ
ਤੇ ਬੱਚਿਆਂ ਦੇ ਵਿੱਚ ਮੈਮਰੀ ਪਾਵਰ, ਜਿਹੜੀ ਯਾਦਾਸ਼ਤ ਸ਼ਕਤੀ ਆ, ਜਿਵੇਂ ਹੁਣ ਇਹਨਾਂ ਨੂੰ ਬੱਚਿਆਂ ਨੂੰ ਤਾਂ ਚਾਹੀਦੀ ਆ, ਜੇ ਤੁਸੀਂ ਚਾਹੁੰਦੇ ਹੋ ਕਿ ਚੰਗੇ ਨੰਬਰ ਲੈ ਕੇ ਆਉਣ, ਚੰਗਾ ਉਹ ਖੇਡਣ, ਤਾਂ ਫਿਰ ਇਹ ਚੀਜ਼ਾਂ ਚਾਹੀਦੀਆਂ ਨੇ ਤੇ ਉਹ ਖਾਣੇ ਤੋਂ ਆ ਨਹੀਂ ਰਹੀਆਂ, ਹਨਾ, ਤੇ ਫਿਰ ਉਹਦੀ ਯਾਦਾਸ਼ਤ ਕਮਜ਼ੋਰ ਹੋ ਸਕਦੀ ਆ।
ਹੂੰ ਹੂੰ
ਤੇ ਬੱਚਿਆਂ ਦੇ ਵਿੱਚ ਨਾ ਮੈਂ ਹਾਈਪਰ ਐਕਟੀਵਿਟੀ ਬਹੁਤ ਦੇਖੀ ਆ, ਬੱਚੇ ਕਿਤੇ ਟਿਕ ਕੇ ਬੈਠਦੇ ਨਹੀਂ ਹੈ, ਉਹਨਾਂ ਵਿੱਚ ਕਾਹਲਪਣ ਬਹੁਤ ਜ਼ਿਆਦਾ ਹੈ, ਉਹਨਾਂ ਦਾ ਦਿਮਾਗ ਜਿਹੜਾ ਹੈਗਾ ਐਕਸਟਰੋਵਰਟਡ ਬਹੁਤ ਰਹਿੰਦਾ, ਉਹਨਾਂ ਦੇ ਵਿੱਚ ਟਿਕਾ ਨਹੀਂ ਹੁੰਦਾ।
ਹੂੰ ਜੀ
ਉਹ ਮਤਲਬ ਈਵਨ ਕਿ ਕਈ ਬੱਚੇ ਨਾ ਗੁੱਸੇ ਦੇ ਵਿੱਚ ਚੀਜ਼ਾਂ ਤੋੜ ਫੋੜ ਵੀ ਕਰਦੇ ਨੇ। ਕਈ ਵਾਰੀ ਮੈਂ ਦੇਖਿਆ ਇੱਥੋਂ ਤੱਕ ਆਪਣੀਆਂ ਮੰਮੀਆਂ ਨੂੰ, ਮਤਲਬ ਆਪਣੀਆਂ ਮਦਰਸ ਨੂੰ ਕੁੱਟ ਵੀ ਦਿੰਦੇ ਆ, ਹਨਾ।
ਹੂੰ
ਤੇ ਉਹਦਾ ਰੀਜ਼ਨ ਹੈਗਾ ਕਿ ਇਹਨਾਂ ਨੂੰ ਸਾਰਿਆਂ ਨੂੰ ਇੰਡਸਟਰੀਅਲ ਫੂਡ ਜਿਹੜਾ ਹੈਗਾ, ਮੈਂ ਲਾਈਵ ਇਹ ਬੱਚੇ ਦੇਖੇ ਆ, ਇਸ ਕਰਕੇ ਕਹਿ ਰਹੀ ਹਾਂ ਕਿ ਇੰਡਸਟਰੀਅਲ ਫੂਡ ਜਿਹੜਾ ਹੈਗਾ, ਜਿਹਦੇ ਵਿੱਚ ਸਾਰਾ ਅਸੀਂ ਦੇਖ ਲਿਆ ਕਿ ਫਾਈਬਰ ਨਹੀਂ ਹੈ ਕੋਈ, ਜਿਹੜਾ ਇੱਕ ਭੁਲੇਖਾ ਸਾਡੇ ਮਨ ਦੇ ਵਿੱਚ ਵੀ ਪ੍ਰੋਟੀਨ ਰਿਚ ਆ, ਇਹ ਨੈਚੁਰਲ, ਇਹਦੇ ਵਿੱਚ ਸ਼ੂਗਰ ਹੈ, ਇਹਦੇ ਵਿੱਚ ਰਿਚ ਇਨ ਮਾਈਕਰੋ ਨਿਊਟ੍ਰੀਐਂਟਸ ਆ, ਇਹ ਸਭ ਫੇਕ ਆ।
ਜੀ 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 ਜੀ
ਤੇ ਇਹ ਸੋਚ ਕੇ ਆਪਣੇ ਬੱਚਿਆਂ ਨੂੰ ਜੇ ਤੁਸੀਂ ਖਵਾ ਰਹੇ ਹੋ ਤਾਂ ਗਲਤ ਖਵਾ ਰਹੇ ਹੋ, ਕਿਉਂਕਿ ਇਹਦੇ ਜਿਹੜੇ ਸਾਈਡ ਇਫੈਕਟਸ ਨੇ ਉਹ ਬਹੁਤ ਜ਼ਿਆਦਾ ਨੇ।
ਹੂੰ
ਜਿਵੇਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਇਹ ਸਾਰੀਆਂ ਚੀਜ਼ਾਂ ਤੁਹਾਡੇ ਈਵਨ ਅੱਖਾਂ ਦੀ ਰੋਸ਼ਨੀ ਦਾ ਕਮਜ਼ੋਰ ਹੋਣਾ, ਬੱਚਿਆਂ ਤੋਂ ਤੁਸੀਂ ਦੇਖ ਲਿਓ ਉਹਨਾਂ ਦੀ ਖੇਡਣ ਦੀ ਜਿਹੜੀ ਪੋਟੈਂਸ਼ੀਅਲ ਆ ਉਹ ਵੀ ਬਹੁਤ ਘਟ ਰਹੀ ਹੈ ਦਿਨੋਂ ਦਿਨ।
ਹੂੰ
ਬੱਚਿਆਂ ਤੋਂ ਭੱਜਿਆ ਤੱਕ ਨਹੀਂ ਜਾਂਦਾ, ਬੱਚਿਆਂ ਦੇ ਪੇਟ ਵੱਡੇ ਵੱਡੇ ਬਾਹਰ ਨਿਕਲੇ ਆਏ, ਬੱਚਿਆਂ ਦੇ ਵਿੱਚ ਸ਼ੂਗਰ ਦੀ ਬਿਮਾਰੀ ਬਹੁਤ ਜ਼ਿਆਦਾ ਹੋਣ ਲੱਗ ਗਈ, ਹਨਾ। ਇੱਕ ਦਿਨ ਮੇਰੇ ਕੋਲ ਪੇਸ਼ੈਂਟ ਆਇਆ, ਕਹਿੰਦੇ ਬੱਚੇ ਦਾ ਬੀ ਪੀ ਚੈੱਕ ਕਰੋ, ਤੇ ਮੈਨੂੰ ਬੜੀ ਹੈਰਾਨੀ ਹੋਈ ਕਿ ਬੱਚਿਆਂ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਜੇ ਆ ਰਹੀ ਹੈ ਤਾਂ ਇਹ ਇੱਕ ਬਹੁਤ ਹੀ ਵੱਡਾ ਮਤਲਬ ਨੈਗੇਟਿਵ ਸਾਈਨ ਆ।
ਜੀ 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 ਡਾਕਟਰ ਸਾਹਿਬ, ਇੱਕ ਜਿਸ ਤਰ੍ਹਾਂ packed food ਦੀ ਆਪਾਂ ਗੱਲ ਕੀਤੀ, ਹੁਣ ਉਹ ਤੇ ਚਲੋ ਬਾਹਰਲਾ ਬਾਜ਼ਾਰ ਵਾਲਾ ਤਾਂ ਅਸੀਂ ਬੰਦ ਕਰ ਦਾਂਗੇ, ਪਰ ਜਿਹੜਾ ਸਾਡੇ ਆਮ ਸੌ ਦੇ ਵਿੱਚੋਂ ਅਠਾਨਵੇਂ ਨੜਿਨਵੇਂ ਘਰਾਂ ਦਾ ਇਹ ਹੈਗੀ ਆ ਰੂਟੀਨ ਵੀ ਇੱਕ ਟਾਈਮ ਸਬਜ਼ੀ ਬਣਾ ਲਈ, ਖਾ ਕੇ ਸਵੇਰੇ ਉਹ ਫਰਿੱਜ 'ਚ ਲਾਤੀ, ਉਹ ਅੱਠ ਦਸ ਘੰਟੇ ਫਰਿੱਜ 'ਚ, ਤੇ ਸ਼ਾਮ ਨੂੰ ਫਿਰ ਕੱਢ ਲਈ, ਉਹੀ ਗਰਮ ਕਰ ਲਈ ਜਾਂ ਈਵਨ ਦੂਜੇ ਦਿਨ ਕੱਢ ਲਈ।
ਹੂੰ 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 ਹਾਂਜੀ ਹੂੰ
ਤੇ ਉਹ ਨਹੀਂ ਤੁਹਾਨੂੰ ਲੱਗਦਾ ਉਹ ਵੀ ਇੱਕ ਜਿਹੜਾ ਫਰੀਜ਼ ਕੀਤਾ ਹੋਇਆ ਫੂਡ ਆ, ਉਹ ਵੀ ਇੱਕ ਤਰ੍ਹਾਂ ਇਸ ਇਹ ਜਿਹੜਾ packed food ਆ, ਜਿਹੜਾ ਫਰੀਜ਼ ਫੂਡ ਆ, ਉਹ ਵੀ packed food ਵਾਂਗੂ ਖਤਰਨਾਕ ਹੀ ਆ, ਜਿਹੜਾ ਆਮ ਘਰਾਂ 'ਚ ਰੱਖ ਲੈਂਦੀਆਂ ਬੀਬੀਆਂ?
ਹੂੰ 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 ਬਿਲਕੁਲ, ਹਾਂਜੀ, ਕਿਉਂਕਿ ਦੇਖੋ ਜਿਹੜਾ ਹੁਣ ਅਸੀਂ ਫਰਿੱਜ ਦੇ ਵਿੱਚ ਰੱਖ ਲਿਆ, ਜੈਸਾ ਖਾਓਗੇ ਅੰਨ ਵੈਸਾ ਹੋਏਗਾ ਮਨ, ਉਹਦੇ ਵਿੱਚ ਖਾਣੇ ਦੇ ਵਿੱਚ ਆਲਸ ਆ ਗਈ, ਹਨਾ, ਉਹਦੇ ਵਿੱਚ ਜਿਹੜਾ ਹਨਾ ਤਾਮਸਿਕ ਹੋ ਜਾਂਦਾ ਉਹ ਭੋਜਨ ਜਿਹੜਾ ਹੈਗਾ, ਰਾਜਸਿਕ ਔਰ ਤਾਮਸਿਕ, ਤੇ ਜਿਹੜੀ ਉਹਦੀ ਪ੍ਰਕਿਰਤੀ ਆ, ਜਿਹੜੀ ਉਹਦੀ ਨੇਚਰ ਆ, ਉਹ ਬਦਲ ਜਾਂਦੀ ਆ, ਉਹ ਉਹ ਨਹੀਂ ਰਹਿੰਦਾ ਜਿਹੜਾ ਅਸੀਂ ਬਣਾਉਣ ਵੇਲੇ ਸੀਗਾ।
ਜੀ ਜੀ ਹੂੰ ਜੀ
ਮਤਲਬ ਹੁਣ ਜਦੋਂ ਤੁਸੀਂ ਉਹ ਖਾਣੇ ਨੂੰ ਗਰਮ ਕਰਕੇ ਬਾਰ-ਬਾਰ ਰੀਹੀਟ ਰੀਹੀਟ ਕਰਕੇ ਖਾ ਰਹੇ ਹੋ ਤਾਂ ਹੰਡਰਡ ਪਰਸੈਂਟ ਉਹਦੇ ਅੰਦਰ ਜਿਹੜੇ ਮਾਈਕਰੋ ਨਿਊਟਰੀਐਂਟ ਸੀਗੇ, ਜਿਹੜੀ ਨਿਊਟ੍ਰੀਸ਼ਨ ਦੀ ਅਸੀਂ ਗੱਲ ਕਰਦੇ ਹਾਂ, ਖਾਣਾ ਅਸੀਂ ਖਾ ਰਹੇ ਹਾਂ ਕਿ ਸਾਡੀ ਸਿਹਤ ਠੀਕ ਰਹੇ, ਸਿਹਤ ਠੀਕ ਰਹੂਗੀ ਤਾਂ ਜੇ ਉਹਦੇ ਵਿੱਚ ਨਿਊਟ੍ਰੀਸ਼ਨ ਆ।
ਜੀ
ਹੁਣ ਤੁਸੀਂ ਗਰਮ ਜਦੋਂ ਉਹਨੂੰ ਖਾ ਕਰ ਲਿਆ ਬਾਰ-ਬਾਰ ਤਾਂ ਉਹਦੀ ਨਿਊਟ੍ਰੀਸ਼ਨ ਤਾਂ ਖਤਮ ਹੋ ਹੀ ਗਈ। ਦੂਸਰੇ ਨੰਬਰ ਤੇ ਉਹ ਤਾਮਸਿਕ ਔਰ ਰਾਜਸਿਕ ਹੋ ਗਿਆ। ਤੁਹਾਡੇ ਮਨ ਦੇ ਵਿੱਚ ਜਿਹੜਾ ਹੈਗਾ ਘਬਰਾਹਟ, ਗੁੱਸਾ ਜਿਹੜਾ ਬਹੁਤ ਜ਼ਿਆਦਾ ਮੈਂ ਦੇਖਦੀ ਹਾਂ, ਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਵੀ ਹੰਡਰਡ ਪਰਸੈਂਟ ਹੋਣਗੀਆਂ ਤੇ ਤੁਸੀਂ ਬਹੁਤ ਜ਼ਿਆਦਾ ਸੁਸਤ ਮਹਿਸੂਸ ਕਰੋਗੇ, ਤੁਹਾਡੇ ਅੰਦਰ ਐਨਰਜੀ ਨਹੀਂ ਰਹਿਣੀ ਵੀ ਤੁਸੀਂ ਕੰਮ ਕਰੋ, ਤੁਹਾਨੂੰ ਮਹਿਸੂਸ ਹੋਵੇ ਹਨਾ ਵੀ ਤੁਸੀਂ ਕੰਮ ਕਰਨਾ।
ਹੂੰ ਜੀ
ਇਸ ਕਰਕੇ ਜਿਹੜਾ ਖਾਣੇ ਨੂੰ ਬਣਾਉਣ ਦੇ ਵਿੱਚ ਘੱਟੋ ਘੱਟ ਟਾਈਮ ਲੱਗਣਾ ਚਾਹੀਦਾ, ਤੇ ਉਹਨੂੰ ਖਾਣ ਦੇ ਵਿੱਚ ਵੀ ਲੰਬਾ ਵਕਫਾ, ਉਹਨੂੰ ਰੱਖਣਾ ਵੀ ਨਹੀਂ ਹੈ। ਵੈਸੇ ਜੇ ਅਸੀਂ ਬਿਲਕੁਲ ਸਹੀ ਟਾਈਮ ਸੋਚੀਏ ਤਾਂ ਨੱਬੇ ਮਿੰਟ ਦਾ ਟਾਈਮ ਆ, ਖਾਣਾ ਬਣਾ ਕੇ ਨਾਲ ਦੀ ਨਾਲ ਖਾ ਲੈਣਾ ਚਾਹੀਦਾ।
ਜੀ।
ਤੇ ਪਰ ਹੁਣ ਕੀ ਆ, ਲੋਕਾਂ ਨੂੰ ਚਲੋ ਆਹ ਮੌਸਮ ਦੇ ਵਿੱਚ ਅਸੀਂ ਥੋੜ੍ਹਾ ਉਹਨੂੰ ਟਾਈਮ ਨੂੰ ਵਧਾ ਸਕਦੇ ਹਾਂ ਵੀ ਮੌਸਮ ਠੰਡ ਦਾ, ਚਲੋ ਪੰਜ ਘੰਟੇ ਛੇ ਘੰਟੇ ਤੁਸੀਂ ਰੱਖ ਸਕਦੇ ਹੋ।
ਜੀ। ਹੂੰ ਹੂੰ।
ਪਰ ਇਸ ਤੋਂ ਜ਼ਿਆਦਾ ਜੇ ਤੁਸੀਂ ਓਵਰਨਾਈਟ ਉਹਨੂੰ ਫਰੀਜ਼ ਕਰਦੇ ਹੋ, ਫਰਿੱਜ ਦੇ ਵਿੱਚ ਰੱਖ ਕੇ ਤਿੰਨ ਚਾਰ ਦਿਨ ਰੱਖਦੇ ਹੋ, ਤਾਂ ਉਹ ਤੁਹਾਡੇ ਸਰੀਰ ਦੇ ਲਈ ਨੁਕਸਾਨਦਾਇਕ ਆ।
ਜੀ ਜੀ। ਜੀ।
ਉਹਦੇ ਵਿੱਚ ਇੱਕ ਸਿਰਫ ਤੁਹਾਨੂੰ ਇਹ ਲੱਗ ਰਿਹਾ ਕਿ ਮੈਂ ਖਾਣਾ ਖਾ ਲਿਆ, ਪਰ ਉਹਦੇ ਵਿੱਚ ਨਿਊਟ੍ਰੀਸ਼ਨ ਵੈਲਿਊ ਜਿਹੜੀ ਹੈ, ਜਿਹੜੀ ਤਾਕਤ ਹੈ, ਉਹ ਨਹੀਂ ਹੈ।
ਹੂੰ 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 ਹੂੰ।
ਇਸ ਕਰਕੇ ਫਰਿੱਜ ਵਾਲਾ ਖਾਣਾ ਜਿਹੜਾ ਖਾਣਾ ਨਹੀਂ ਚਾਹੀਦਾ।
ਕਹਿਣ ਦਾ ਭਾਵ ਕੁਛ ਵੀ ਬਣਾਉਣਾ, ਕੁਝ ਵੀ ਹੈ, ਉਨਾ ਕੁ ਬਣਾ ਲਓ ਤੇ ਖਾ ਲਓ।
ਹੂੰ ਹੂੰ ਖਾ ਲਓ ਬਿਲਕੁਲ।
ਜੀ।
ਕੋਈ ਆਟਾ ਨਹੀਂ ਗੁੰਨ ਕੇ ਰੱਖਣਾ, ਕੋਈ ਸਬਜ਼ੀਆਂ ਨਹੀਂ ਫਰੀਜ਼ ਕਰਨੀਆਂ, ਕੋਈ ਦਾਲਾਂ ਨਹੀਂ ਫਰੀਜ਼ ਕਰਨੀਆਂ, ਕੋਈ ਹੋਰ ਮਿੱਠੇ 'ਚ ਕੁਛ ਵੀ ਬਣਾਇਆ ਹੋਇਆ ਉਹ ਵੀ ਤੁਸੀਂ।
ਹੂੰ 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 ਹੂੰ। ਅ- ਅ- ਇੱਕ ਗੱਲ ਤੁਸੀਂ ਹੋਰ ਬੜੀ ਯਾਦ ਕਰਾਤੀ ਵੀ ਅ, ਜਿਹੜੀ ਦਾਲ ਸਬਜ਼ੀ ਉਹ ਤਾਂ ਸ਼ਾਇਦ ਰਹੇ ਨਾ ਰਹੇ, ਪਰ ਆਟਾ ਜ਼ਰੂਰ ਗ- ਵੱਧ ਗੁੰਨਿਆ ਜਾਂਦਾ ਤੇ ਉਹ ਸ਼ਾ- ਦੂਜੇ ਟਾਈਮ ਤਾਂ ਪੱਕਾ ਉਹੀ ਗੁੱਝਦਾ ਗਾ।
ਹੂੰ ਹਾਂ ਬਿਲਕੁਲ, ਹਾਂ ਬਿਲਕੁਲ।
ਕਿਉਂਕਿ ਇਹ ਇਹਦੇ ਵਿੱਚ ਇਹ ਆ ਵੀ ਜਿਹੜੇ ਕੰਮ ਕਾਰ ਵਾਲੇ ਬੰਦੇ ਹੈਗੇ, ਉਹ ਤਾਂ ਕਹਿੰਦੇ ਵੀ ਚੱਲ ਕੰਮ ਨਿਬੇੜ ਦੋ ਸ਼ਾਮ ਵਾਲਾ ਵੀ, ਉਹ ਵੱਧ ਗੁੱਝਿਆ ਗੁੰਨਿਆ ਜਾਂਦਾ ਆਟਾ ਤੇ ਉਹ ਸ਼ਾਮ ਤੱਕ ਫਿਰ ਦੂਜੇ ਟਾਈਮ ਉਹੀ ਬਣਦਾ ਗਾ।
ਹੂੰ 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 ਹਾਂਜੀ, ਫਿਰ ਕੰਮ ਨਿਬੜ ਹੀ ਰਹੇ ਨੇ ਨਾ, ਦਿਨੋਂ ਦਿਨ ਕੰਮ ਨਿਬੜਦੇ, ਸਿਹਤ ਵੀ ਨਿਬੜ ਰਹੀ ਹੈ ਨਾਲ ਨਾਲ।
ਹਾਂ, ਫਿਰ ਸਿਹਤ ਦਾ ਵੀ ਨਾਲ ਹੀ ਨਿਬੜ ਰਿਹਾ।
ਫਿਰ ਤੁਸੀਂ ਕੰਮ ਕਰਨ ਜੋਗੇ ਰਹਿੰਦੇ ਹੀ ਨਹੀਂ, ਜੋ ਤੁਹਾਡੀ ਇੱਛਾ ਉਹੀ ਹੋ ਰਿਹਾ ਨਾ।
ਹੂੰ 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 ਹੂੰ
ਤੁਸੀਂ ਚਾਹੁੰਦੇ ਨਹੀਂ ਕੰਮ ਕਰਨਾ, ਫਿਰ ਤੁਸੀਂ ਬੈੱਡ ਰਿਡਨ ਹੋ ਜਾਂਦੇ ਹੋ, ਬਿਸਤਰੇ ਤੇ ਬੈਠਿਆਂ ਤੁਹਾਡੀ ਸੇਵਾ ਜਿੰਨਾ ਕੁ ਪਰਿਵਾਰ ਕਰਨੀ ਚਾਹੁੰਦਾ ਕਰ ਦਿੰਦਾ, ਜਿਸ ਦਿਨ ਨਹੀਂ ਜੀ ਕਰਦਾ ਸਤਿ ਸ਼੍ਰੀ ਅਕਾਲ ਆ।
ਹੂੰ
ਤੇ ਫਿਰ ਉਹ ਤੁਹਾਡੇ ਦੁੱਖ ਦਾ ਕਾਰਨ ਤੁਹਾਡੀ ਆਪਣੀ ਸੋਚ ਹੈ, ਤੁਹਾਡੀ ਆਪਣੀ ਜਿਹੜੀ ਤੁਸੀਂ ਪਹਿਲਾਂ ਆਪਣੇ ਮਨ ਦੇ ਵਿੱਚ ਸੰਕਲਪ ਕਰ ਲਿਆ ਨਾ ਕਿ ਅਸੀਂ ਕੰਮ ਤੋਂ ਬਚਣਾ, ਫਿਰ ਉਹ ਬਚਾ ਲੈਂਦੇ ਹੋ ਤੁਸੀਂ, ਫਿਰ ਬੈੱਡ ਰਿਡਨ ਲਾਈਫ ਜਿਹੜੀ ਜਿਉਂਦੇ ਹੋ ਬਿਮਾਰੀਆਂ ਦੇ ਨਾਲ, ਦਵਾਈਆਂ ਦੇ ਨਾਲ, ਉਹੀ ਆ ਜ਼ਿੰਦਗੀ ਫਿਰ ਉਸ ਤੋਂ ਬਾਅਦ ਤਾਂ।
ਹੂੰ। ਜੀ। ਹੂੰ ਹੂੰ ਹੂੰ। ਜੀ ਜੀ।
ਹੂੰ
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ। ਪਰ ਫਿਰ ਵੀ ਮੈਂ ਕਹੂੰਗਾ ਜੇ ਅਖੀਰ ਤੇ ਤੁਸੀਂ ਕੁਝ ਐਡ ਕਰਨਾ ਤਾਂ।
ਹਾਂਜੀ, ਜਿਹੜੀ ਆਹ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਹੱਥ ਪੈਰ ਸੌਂ ਜਾਂਦੇ ਆ ਜਾਂ ਲੱਤਾਂ ਟੁੱਟਦੀਆਂ ਨੇ ਜਾਂ ਫਿਰ ਉਹਨਾਂ ਨੂੰ ਥਕਾਵਟ ਬਹੁਤ ਰਹਿੰਦੀ ਆ, ਹਨਾ, ਇਹ ਕੰਪਲੇਂਟ ਬਹੁਤ ਕਰਦੇ ਨੇ ਕਿ ਫਰੈਸ਼ਨੈਸ ਦੀ ਨਹੀਂ ਹੁੰਦੀ ਸਾਨੂੰ, ਹਨਾ।
ਜੀ। ਹੂੰ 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 ਹੂੰ
ਤਾਂ ਉਹਦੇ ਵਿੱਚ ਇੱਕ ਤਾਂ ਇਹ ਆ ਕਿ ਜਿੰਨੀ ਚਾਹ ਪੀਣੀ ਆ ਉਦੋਂ ਦੁੱਗਣਾ ਪਾਣੀ ਪੀਣਾ, ਜੇ ਤੁਸੀਂ ਚਾਹ ਦੇ ਸਾਈਡ ਇਫੈਕਟਸ ਤੋਂ ਬਚਣਾ।
ਹੂੰ
ਤੇ ਸੈਕਿੰਡ ਜਿਹੜਾ ਆਇਰਨ ਆ, ਜਿਵੇਂ ਲੋਹਾ ਜਿਹੜਾ ਤੱਤ ਹੈ ਉਹ ਘੱਟ ਜਾਂਦਾ, ਹੀਮੋਗਲੋਬਿਨ ਜਿੰਨਾ ਚ ਡਾਊਨ ਆ, ਹਨਾ।
ਹੂੰ ਹੂੰ। ਜੀ।
ਤੇ ਮੈਗਨੀਸ਼ੀਅਮ ਮੈਗਨੀਸ਼ੀਅਮ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਆ, ਹਨਾ।
ਜੀ।
ਤਾਂ ਉਹਦੇ ਲਈ ਅਸੀਂ ਨੇ ਹਰੀਆਂ ਸਬਜ਼ੀਆਂ, ਕਿਉਂਕਿ ਜਿਹੜੀ ਜਿਹੜੀ ਪੱਤੇ ਦੀ ਜਿਹੜੀ ਕੰਪ ਜਿਹੜੀ ਫਾਰਮੂਲੇਸ਼ਨ ਆ ਨਾ, ਇਹ ਸਾਡੇ ਖੂਨ ਦੇ ਨਾਲ ਮਿਲਦੀ ਆ।
ਜੀ। ਜੀ।
ਇਹਨੂੰ ਜਦੋਂ ਅਸੀਂ ਕਲੋਰੋਫਿਲ ਇਹਦੇ ਜਦੋਂ ਕੰਪੋਜੀਸ਼ਨ ਕੱਢਾਂਗੇ ਤੇ ਸਾਡੇ ਖੂਨ ਦਾ ਜਿਹੜਾ ਸੇਮ ਸਟਰਕਚਰ ਆ। ਇਸ ਕਰਕੇ ਜਿਹੜੇ ਪੱਤੇ ਖਾਓ ਇਹਨਾਂ ਦਿਨਾਂ ਦੇ ਵਿੱਚ, ਚਾਹੇ ਸਹੰਜਨੇ ਦੇ ਨੇ, ਕੜੀ ਪੱਤੇ ਨੇ, ਗਿਲੋਏ ਆ, ਜਿੰਨੇ ਵੀ ਤੁਹਾਡੇ ਕੋਲ ਪਲਾਂਟਸ ਨੇ, ਪਾਲਕ ਹੈ, ਤੇ ਪਾਲਕ ਤੇ ਟਮਾਟਰ ਦਾ ਜੂਸ, ਪਾਲਕ ਤੇ ਚੁਕੰਦਰ ਦਾ, ਗਾਜਰ ਪਾ ਕੇ ਵਿੱਚ ਔਲਾ ਪਾ ਕੇ, ਹਨਾ, ਇਹ ਜੂਸ ਬਣਾ ਕੇ ਇਹਨਾਂ ਦਿਨਾਂ 'ਚ ਪੀਓ ਤਾਂ ਕਿ ਹੀਮੋਗਲੋਬਿਨ ਲੈਵਲ ਜਿਹੜਾ ਇਹ ਇਹ ਮੌਸਮ ਜਿਹੜਾ ਹੈ ਨਾ, ਇਹਦੇ ਵਿੱਚ ਬੰਦਾ ਅਨੀਮਿਕ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਕੋਲ ਗੁੜ ਹੈ, ਸਾਡੇ ਕੋਲ ਖਜੂਰ ਆ, ਸਾਡੇ ਕੋਲ ਰਸ ਹੈ, ਸਾਡੇ ਕੋਲ ਇਹ ਸਾਰੇ ਪੱਤੇ ਨੇ ਵੰਨ ਸਵੰਨੇ, ਤੇ ਸਾਡੇ ਕੋਲ ਪਾਲਕ ਹੈ, ਸਾਡੇ ਕੋਲ ਚੁਕੰਦਰ ਹੈ।
ਹੂੰ। ਜੀ। ਜੀ।
ਜੇ ਇਹਨਾਂ ਦਿਨਾਂ ਵਿੱਚ ਅਨੀਮਿਕ ਰਹਿ ਗਏ ਨਾ, ਫਿਰ ਗਲਤ ਹੈ, ਕਿਉਂਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਰੂਟੀਨ 'ਚ ਖਾਓਗੇ, ਤੁਹਾਡਾ ਮੈਗਨੀਸ਼ੀਅਮ ਵੀ ਪੂਰਾ ਹੋਊਗਾ, ਤੁਹਾਡੀ ਲੱਤਾਂ ਨਹੀਂ ਟੁੱਟਣਗੀਆਂ, ਤੁਹਾਡਾ ਆਇਰਨ ਵੀ ਪੂਰਾ ਹੋਊਗਾ, ਤੁਹਾਡੇ ਅੰਦਰ ਜਿਹੜੀ ਮਤਲਬ ਕੰਮ ਕਰਨ ਦੀ ਜਿਹੜੀ ਟੈਂਡੈਂਸੀ ਆ, ਤੁਹਾਡੀ ਤਾਕਤ ਹੈ, ਉਹ ਬਹੁਤ ਜ਼ਿਆਦਾ ਵੱਧ ਜੂਗੀ।
ਜੀ। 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 ਹੂੰ।
ਥਕਾਵਟ ਤਾਂ ਕਿਤੇ ਨੇੜੇ ਤੇੜੇ ਨਜ਼ਰ ਵੀ ਨਹੀਂ ਆਉਣੀ।
ਜੀ
ਪਰ ਇਹਨੂੰ ਅਸੀਂ ਪੰਤਾਲੀ ਗ੍ਰਾਮ ਤੱਕ ਪੱਤਿਆਂ ਨੂੰ ਖਾਣਾ ਡੇਲੀ, ਜਿਹੜੇ ਪੇਸ਼ੈਂਟਸ ਨੇ।
ਜੀ ਜੀ
ਤੇ ਪਾਲਕ ਦਾ ਜੂਸ ਤਿੰਨ ਮਹੀਨੇ ਤੱਕ ਪੀ ਕੇ ਦੇਖੋ ਤੁਸੀਂ। ਪਾਲਕ ਚੁਕੰਦਰ, ਪਾਲਕ ਟਮਾਟਰ, ਜਾਂ ਤੁਸੀਂ ਔਲਾ ਵਿੱਚ ਪਾ ਲਿਆ ਤੇ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਹੋਰ ਸੀਜ਼ਨਲ ਸਬਜ਼ੀਆਂ ਨੇ ਹਨਾ, ਉਹ ਵਿੱਚ ਪਾ ਕੇ ਤੁਸੀਂ ਬਣਾ ਲਓ ਤੇ ਪੀਓ ਤੁਸੀਂ, ਕੋਈ ਦਵਾਈ ਦੀ ਲੋੜ ਨਹੀਂ ਪੈਣੀ।
ਜੀ ਜੀ ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ।
ਹਾਂਜੀ।
ਸੋ ਗੱਲਬਾਤ ਡਾਕਟਰ ਸਾਹਿਬ ਨਾਲ ਕੀਤੀ, ਤੁਸੀਂ ਸੁਣੀ, ਤਾਂ ਸਭ ਤੋਂ ਜ਼ਿਆਦਾ ਜਿਹੜੀ ਗੱਲ ਤੇ ਜ਼ੋਰ ਦਿੱਤਾ ਡਾਕਟਰ ਸਾਹਿਬ ਨੇ ਵੀ ਉਹ ਇਹ ਆ ਕਿ ਜਿਹੜਾ ਬਾਜ਼ਾਰ ਦਾ ਖਾਣਾ ਉਹਦਾ ਬਦਲ ਹੈ, ਘਰ ਦੇ ਵਿੱਚ ਉਹ ਖਾਣੇ ਬਣਾਓ ਤਾਂ ਕਿ ਬਾਜ਼ਾਰ ਦੀਆਂ ਜਿਹੜੀਆਂ ਜ਼ਹਿਰਾਂ ਨੇ ਤੁਹਾਡੇ ਪਹਿਲਾਂ ਘਰ ਆਉਂਦੀਆਂ ਨੇ, ਰਸੋਈ ਦੇ ਵਿੱਚ ਆਉਂਦੀਆਂ, ਤਾਂ ਫਿਰ ਤੁਹਾਡੇ ਸਰੀਰ 'ਚ ਜਾਂਦੀਆਂ ਨੇ, ਤੇ ਉਹਨਾਂ ਤੋਂ ਬਚਣ ਦੇ ਲਈ ਤਾਂ ਜਿਹੜਾ ਬਾਜ਼ਾਰ ਦਾ ਖਾਣਾ, ਡੱਬਾ ਬੰਦ ਖਾਣਾ, ਤਾਂ ਉਹਨੂੰ ਜੋ ਬਾਜ਼ਾਰ ਦੇ ਵਿੱਚ ਹੀ ਪਿਆ ਰਹਿਣ ਦਿਓ, ਉਹਨੂੰ ਘਰੇ ਲਿਆਉਣ ਦੀ ਖੇਚਲ ਨਾ ਕਰੋ ਜੇ ਅਸੀਂ ਤੰਦਰੁਸਤ ਤੇ ਲੰਮੀ ਜ਼ਿੰਦਗੀ ਜਿਉਣੀ ਚਾਹੁੰਦੇ ਹਾਂ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।